ਉਹ ਅਸੀਂ ਚਾਹੁੰਦੇ ਹਾਂ ਵੀ ਇਹ ਜਿਹੜੀ ਗੁਰਦੁਆਰਾ ਚੋਲਾ ਸਾਹਿਬ ਆ, ਇਹ ਕਿਤੇ ਖੁੱਲ੍ਹੀ ਜਗ੍ਹਾ 'ਚ ਜਾਵੇ।
ਬਾਬਾ ਜੀ, ਜਿਸ ਗੁਰੂ ਨਾਨਕ ਪਾਤਸ਼ਾਹ ਜੀ ਨੇ ਭੁੱਖੇ ਸਾਧੂਆਂ ਲਈ ਵੀਹ ਰੁਪਏ ਦਾ ਲੰਗਰ ਚਲਾਤਾ, ਅੱਜ ਤੱਕ ਖਤਮ ਨਹੀਂ ਹੋਇਆ।
ਹਾਂਜੀ। ਹਾਂਜੀ।
ਮੈਂ ਉਸੇ ਦਰ ਤੇ ਆਇਆ ਅੱਜ ਸਵੇਰੇ, ਮੈਨੂੰ ਇੱਥੇ ਚਾਹ ਨਸੀਬ ਨਹੀਂ ਹੋਈ, ਪਾਣੀ ਨਸੀਬ ਨਹੀਂ ਹੋਇਆ।
ਹਾਂਜੀ। ਹਾਂਜੀ।
ਇਹ ਕੀ ਕਾਰਨ?
ਬਸ ਇਹ ਮੈਂ ਇਹੀ ਦੱਸਦਾ, ਪਰਿਵਾਰਕ ਇਹ ਪ੍ਰੋਬਲਮ ਇੱਥੇ ਬਹੁਤ ਜ਼ਿਆਦਾ ਨੇ।
ਸਾਡਾ ਜਿਹੜੇ ਪਰਿਵਾਰਾਂ ਦੇ ਵਿੱਚ ਜ਼ਿਆਦਾ ਲੋਕ ਨੇ, ਦੁਕਾਨਦਾਰੀ ਖੋਲ੍ਹ ਕੇ ਬਹਿ ਗਏ ਨੇ, ਇੱਥੇ ਸਿਰਫ ਆਉਂਦੇ ਨੇ, ਗੱਲਾਂ ਲਪੇਟਦੇ ਨੇ ਤੇ ਚਲੇ ਜਾਂਦੇ ਨੇ। ਇਹ 'ਚ ਕੀ ਸੱਚਾਈ?
ਹਾਂਜੀ। ਇਹ ਦੇਖੋ ਸੱਚਾਈ, ਇਹ ਗੱਲ ਠੀਕ ਠੀਕ ਹੈਗੀ ਜੀ।
ਵਿਦੇਸ਼ ਤੋਂ ਸੰਗਤ ਆ ਜਾਏ, ਬਾਹਰੋਂ ਦੂਰੋਂ ਦਰਾਡੇ ਤੋਂ ਸੰਗਤ ਆ ਜਾਏ, ਦਿੱਲੀ ਤੋਂ ਸੰਗਤ ਆ ਜਾਵੇ, ਇਸ ਸਥਾਨ ਤੇ ਆਣ ਕੇ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੂੰ ਇੱਕ ਕਮਰਾ ਵੀ ਇੱਥੇ ਕਿਤੇ ਬਣਿਆ ਹੋਵੇ।
ਹਾਂ ਹਾਂਜੀ। ਨਹੀਂ, ਇੱਥੇ ਹੈ ਨਹੀਂ।
ਇੱਥੇ ਕੁਛ ਨਹੀਂ ਹੈ, ਕੋਈ ਕਮਰਾ ਨਹੀਂ, ਨਾ ਬਾਥਰੂਮ ਦਾ ਕੋਈ ਪ੍ਰਬੰਧ।
ਨਹੀਂ, ਇੱਥੇ ਨਹੀਂ, ਕੋਈ ਕਮਰਾ ਨਹੀਂ ਹੈਗਾ ਇੱਥੇ ਨਾ। ਇਹ ਤੇ ਅਸੀਂ ਆਪ ਚਾਹੁੰਦੇ ਹਾਂ ਵੀ ਇਹ ਸਾਡੇ ਹੁੰਦੇ ਇਹ ਚੀਜ਼ ਸਥਾਨ ਬਣ ਜਾਵੇ ਤੇ ਬਹੁਤ ਵੱਡੀ ਇਹ ਮਾਲਕ ਦੀ ਦੇਣ ਹੋਣੀ ਹੈ।
ਇੱਥੇ ਮਹਾਰਾਜ ਜੀ ਦੇ ਅੰਗ ਦੇਖੇ ਆ ਜੀ, ਮੇਰੇ ਕੋਲ ਰਿਕਾਰਡਿੰਗ ਹੈ ਕੈਮਰੇ ਦੇ ਵਿੱਚ।
ਹਾਂ ਹਾਂਜੀ।
ਮਹਾਰਾਜ ਦੇ ਸਰੂਪ ਕੁਝ ਬਿਰਧ ਹੋਏ ਨੇ ਤੇ ਅੰਗ ਫਟੇ ਹੋਏ ਨੇ, ਉਹਦਾ ਜ਼ਿੰਮੇਵਾਰ ਕੌਣ ਹੈ?
ਹਾਂਜੀ। ਤੇ ਕਮੀ ਤਾਂ ਹੈਗੀ ਹੈ ਜੀ, ਕਮੀ ਤੇ ਸਾਰੀ ਕਮੀਆਂ ਨੇ। ਅਸੀਂ ਤੇ ਆਪ ਕਹਿੰਦੇ ਵੀ ਕਮੀ ਹੈਗੀਆਂ ਨੇ।
ਜ਼ਿੰਮੇਵਾਰ ਕੌਣ ਹੈ ਜੀ?
ਹਾਂਜੀ।
ਜ਼ਿੰਮੇਵਾਰ ਕੌਣ ਹੈ?
ਜ਼ਿੰਮੇਵਾਰ ਤਾਂ ਹੁਣ ਪਰਿਵਾਰ ਹੀ ਜ਼ਿੰਮੇਵਾਰ ਨੇ ਜੀ, ਇਹਦੇ ਪਰਿਵਾਰ ਜ਼ਿੰਮੇਵਾਰ ਹੈ।
ਜ਼ਿੰਮੇਵਾਰ ਹੈ ਕਿ ਗੁਨਾਹਗਾਰ ਹੈ?
ਹਾਂਜੀ, ਗੁਨਾਹਗਾਰ ਵੀ ਹੈ, ਗੁਨਾਹਗਾਰ ਵੀ ਹੈ।
ਜ਼ਿੰਮੇਵਾਰ ਹੈ ਕਿ
ਹਾਂਜੀ।
ਗੋਲਕ ਕਿੱਥੇ ਜਾਂਦੀ? ਮੈਂ ਇੰਨਾ ਹੀ ਪੁੱਛਿਆ।
ਗੋਲਕ ਦਾ ਹੁਣ ਪ੍ਰਬੰਧ ਹੁਣ ਇੱਦਾਂ ਹੀ ਜੀ, ਗੋਲਕ ਦਾ ਹੁਣ ਘਰਾਂ ਨੂੰ ਚੱਲ ਜਾਂਦੀ ਵਿੱਚ ਜੀ।
ਘਰਾਂ ਨੂੰ ਜਾਂਦੀ ਹੈ ਜੀ।
ਹੁਣ ਪ੍ਰਬੰਧ ਉੱਥੇ ਉਨੇ ਕੀ ਹੈਗੇ ਆ, ਕੋਈ ਕਮੀ ਨਹੀਂ।
ਕਿਸੇ ਦੇ ਬੱਚੇ ਡਾਕਟਰ ਨੇ, ਕਿਸੇ ਦੇ ਇੰਜੀਨੀਅਰ ਨੇ, ਕੋਈ ਵਿਦੇਸ਼ਾਂ 'ਚ ਸੈੱਟ ਨੇ।
ਹਾਂਜੀ, ਕੋ- ਕੋਈ ਕਮੀ ਨਹੀਂ। ਹਾਂਜੀ।
ਫਿਰ ਇਹ ਗੁਰੂ ਘਰ ਨੂੰ ਕਿਉਂ ਨਹੀਂ ਬਖਸ਼ ਦਿੰਦੇ? ਕਿਉਂ ਨਹੀਂ ਗੁਰੂ ਘਰ ਦਾ ਪੈਸਾ ਗੁਰੂ ਤੇ ਲੱਗਦਾ?
ਬਸ ਇਹੀ ਗੱਲ ਹੈ ਜੀ, ਘਾਟ ਮੈਂ- ਘਾਟ ਇਹੀ ਵੱਡੀ ਘਾਟ ਹੈ, ਨਹੀਂ ਉਹ ਸਹਿਯੋਗ ਹੈਗਾ ਜੀ।
ਸ਼ੁਰੂ ਹੁੰਦਾ ਜਿੱਥੋਂ ਸੰਗ, ਉੱਥੋਂ ਲੈ ਕੇ ਤੇ ਇੱਥੇ ਤੱਕ ਆਉਣ ਤੱਕ ਉਹ ਮਾਇਆ ਜਿਹੜੀ ਆਣ ਕੇ ਸਾਰੀ ਦੀ ਸਾਰੀ ਇੱਥੇ ਭੇਟਾ ਹੁੰਦੀ ਹੈ, ਪੂਰੀ ਮਿਲਦੀ ਤੁਹਾਨੂੰ ਮਾਇਆ?
ਨਹੀਂ, ਉਹ ਸਾਰੀ ਭੇਟਾ ਨਹੀਂ, ਉਹ ਤੇ ਬਹੁਤ ਇਕੱਠੀ ਹੁੰਦੀ ਹੈ ਜੀ ਉੱਥੇ ਤੇ।
ਸਾਰੀ ਦੇ ਜਾਂਦੇ ਨੇ ਕਿ ਜਾਂ
ਨਹੀਂ, ਸਾਰੀ ਨਹੀਂ ਜੀ, ਇੱਥੇ ਦੇ ਮੇਰੇ ਖਿਆਲ ਛੇ ਸੱਤ ਸੱਤ ਲੱਖ ਸੱਤ ਲੱਖ ਰੁਪਏ ਦੀ।
ਜਿਸ ਗੁਰੂ ਨਾਨਕ ਪਾਤਸ਼ਾਹ ਨੇ ਲੰਗਰ ਦੀ ਪ੍ਰਥਾ ਚਲਾਈ ਤੇ ਅੱਜ ਤੱਕ ਲੰਗਰ ਪੂਰੀ ਦੁਨੀਆ ਦੇ ਵਿੱਚ ਸਿੱਖ ਕੌਮ ਜਿਹੜੀ ਆ ਵਰਤਾ ਰਹੀ ਹੈ, ਉਸੇ ਦੇ ਦਰ ਤੇ ਆਏ ਆ।
ਹਾਂਜੀ।
ਨਾ ਤਾਂ ਇਸ ਦਰ ਦੇ ਉੱਤੇ ਇੱਥੇ ਵੱਲੋਂ ਹੁਣ ਤੇ ਕਿਸੇ ਤਰ੍ਹਾਂ ਦਾ ਲੰਗਰ ਦਾ, ਚਾਹ ਦਾ ਕੋਈ ਪ੍ਰਬੰਧ ਦੇਖਣ ਨੂੰ ਮਿਲਿਆ।
ਹਾਂਜੀ।
ਚੋਲਾ ਸਾਹਿਬ ਤੇ ਆਏ ਆ, ਗੁਰੂ ਨਾਨਕ ਦੇ ਦਰ ਤੇ ਆਏ, ਉਹਨਾਂ ਦੇ ਅਗਲੀ ਸੋਲ੍ਹਵੀਂ, ਸਤਾਰ੍ਹਵੀਂ, ਅਠਾਰ੍ਹਵੀਂ ਪੀੜ੍ਹੀ ਕੋਲ ਆਏ ਆ।
ਹਾਂਜੀ। ਹਾਂਜੀ। ਹਾਂਜੀ।
ਤੁਸੀਂ ਤਾਂ ਉਹਨਾਂ ਦੇ ਸਿਧਾਂਤਾਂ ਤੇ ਚੱਲ ਹੀ ਨਹੀਂ ਰਹੇ, ਫਿਰ ਮੈਂ ਤੁਹਾਨੂੰ ਕਿਵੇਂ ਮੰਨਾਂ ਕਿ ਤੁਸੀਂ ਗੁਰੂ ਨਾਨਕ ਦੇਵ ਜੀ ਦੀ ਸੋਲ੍ਹਵੀਂ ਪੀੜ੍ਹੀ ਜੇ? ਤੁਸੀਂ ਤੇ ਉਹਨਾਂ ਦੇ ਸਿਧਾਂਤਾਂ ਹੀ ਨਹੀਂ ਚੱਲਦੇ।
ਦੇਖੋ ਜੀ, ਹੁਣ ਚੱਲਣਾ ਤਾਂ ਚਾਹੀਦਾ ਜੀ, ਚੱਲਣਾ ਚ- ਅਸੀਂ ਤੇ ਪ੍ਰਬੰਧ ਇਹ ਇਸੇ ਗੱਲ ਦੀ ਤੇ ਘਾਟ ਪੈਣ ਦੀ ਨੇ।
ਕਿਉਂ ਨਹੀਂ ਚੱਲਦੇ? ਤੁਹਾਨੂੰ ਸਤਿਗੁਰ ਨੇ ਸਭ ਕੁਝ ਦਿੱਤਾ, ਤੁਸੀਂ ਆਪਣੇ ਕੋਲੋਂ ਚਾਹ ਦਾ ਲੰਗਰ ਵੀ ਨਹੀਂ ਲਾ ਸਕਦੇ ਰਾਤ ਨੂੰ।
ਹਾਂਜੀ। ਤੇ
ਵੇਖੋ, ਆਪਣੇ ਘਰ ਆਲੀਸ਼ਾਨ ਬਣਾਏ ਹੋਣਗੇ।
ਹਾਂਜੀ।
ਹੋਰ ਵੀ ਜਿੰਨੇ ਵੀ ਹੋਰ ਇਸ ਵੰਸ਼ ਦੇ ਲੋਕ ਨੇ, ਉਹਨਾਂ ਨੇ ਆਪੋ ਆਪਣੇ ਘਰਾਂ ਦੇ ਵਿੱਚ ਆਲੀਸ਼ਾਨ ਕੋਠੀਆਂ ਟੋਹ ਤੇ ਪੱਥਰ ਲਾਏ, ਬੜੀਆਂ ਬੜੀਆਂ ਉੱਚੀਆਂ ਬਿਲਡਿੰਗਾਂ ਤੇ ਵੱਡੀਆਂ ਮਹਿੰਗੀਆਂ ਗੱਡੀਆਂ ਰੱਖ ਲਈਆਂ।
ਹਾਂਜੀ। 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 ਹਾਂਜੀ।
ਈਵਨ ਕਈ ਜਗ੍ਹਾ ਤੇ ਕਈਆਂ ਨੇ ਗੁਰਦੁਆਰੇ ਵੀ ਬਣਾਏ ਨੇ।
ਹਾਂਜੀ।
ਔਰ ਤੁਹਾਡੇ ਬਣੇ ਨੇ ਜੀ ਗੁਰਦੁਆਰੇ?
ਹਾਂ, ਬਣੇ ਬਣੇ ਬਣੇ।
ਜਿੰਨੇ ਵੀ ਬੇਦੀ ਪਰਿਵਾਰ ਨੇ, ਜਿੰਨੀ ਵੀ ਪੀੜ੍ਹੀ ਸੋਲ੍ਹਵੀਂ, ਸਤਾਰ੍ਹਵੀਂ, ਅਠਾਰ੍ਹਵੀਂ ਇਕੱਠੇ ਬਹਿੰਦੇ, ਸਭ ਤੋਂ ਪਹਿਲਾਂ ਚੋਲਾ ਸਾਹਿਬ ਦੇ ਲਈ ਬਹੁਤ ਹੀ ਸੋਹਣਾ ਤੇ ਬਹੁਤ ਹੀ ਆਲੀਸ਼ਾਨ ਇੱਕ ਪਾਵਨ ਸਥਾਨ ਬਣਦਾ, ਗੁਰਦੁਆਰਾ ਸਾਹਿਬ ਬਣਦਾ।
ਹਾਂਜੀ।
ਆਣੀ ਤੇ ਫਿਰ ਮਾਇਆ ਹੀ ਆ, ਮਕਸਦ ਸਿਰਫ ਮਾਇਆ ਤਾਂ ਰਹਿ ਗਿਆ ਜੀ।
ਦੇਖੋ ਜੀ, ਹੈ ਤੇ ਮਾਇਆ, ਪਰ ਮਾਇਆ ਲੱਗਣੀ ਚਾਹੀਦੀ ਹੈ ਉਸ ਮਾਲਕ ਦੇ ਦਰ ਘਰ 'ਚ। ਹੁਣ ਲੱਗਣ ਦੀ ਹੁਣ ਪਤਾ ਕੀ ਗੱਲ ਹੈਗੀ, ਹੁਣ ਅਸੀਂ ਤੇ ਸਾਰੀ ਕੋਸ਼ਿਸ਼ ਕਰ ਰਹੇ ਹਾਂ, ਉਹ ਜਿਹੜੇ ਨਾਲ ਦੇ ਨਹੀਂ ਸਹਿਯੋਗ ਦੇ ਰਹੇ ਫਿਰ ਉੱਥੇ ਆ ਕੇ।
ਲੱਗਣ ਕਿਉਂ ਨਹੀਂ ਰਹੀ? ਕੌਣ ਨਹੀਂ ਦੇ ਰਿਹਾ? ਨਾ ਲਓ ਜੀ, ਚੈਨਲ ਚੱਲ ਰਿਹਾ, ਪੂਰੀ ਦੁਨੀਆ ਦੇਖੇਗੀ। ਦੱਸੋ ਕੌਣ ਨਹੀਂ ਦੇ ਰਿਹਾ?
ਹਾਂਜੀ। ਹੁਣ ਦੇਖੋ, ਦੋ ਪਰਿਵਾਰ ਹੈਗੇ ਨਾਲ, ਹੁਣ ਇਹ ਸਹਿਯੋਗ ਦੇਣ।
ਕਿਹੜੇ ਕਿਹੜੇ ਨੇ, ਕੌਣ ਕੌਣ ਨੇ ਨਾਲ?
ਹਾਂਜੀ, ਇੱਕ ਤੇ ਆ ਦੂਜੇ ਦੇ ਸਹਿਯੋਗ ਦਿੰਦੇ ਨਾਲ, ਸਹਿਯੋਗ ਨਹੀਂ ਦੇ ਰਹੇ।
ਤਾਂ ਤੁਹਾਨੂੰ ਲੱਗਦਾ ਇਹ ਸਥਾਨ ਬਹੁਤ ਖੁੱਲ੍ਹਾ ਹੋਣਾ ਚਾਹੀਦਾ?
ਬਹੁਤ ਬਹੁਤ ਹੀ ਜ਼ਰੂਰੀ ਹੈ ਸੰਗਤ ਵਾਸਤੇ, ਸਭ ਤੋਂ ਵੱਡੀ ਚੀਜ਼ ਜਿਹੜੀ ਹੈ ਨਾ ਜੀ, ਇਹ ਬਣਨੀ ਚਾਹੀਦੀ।
ਫਰਸ਼ ਵੀ ਬਹਿ ਗਿਆ, ਛੱਤ ਵੀ ਚੋ ਰਹੀ ਹੈ, ਤੇ ਅਸੀਂ ਫਿਰ ਕੁੱਲ ਮਿਲਾ ਕੇ ਇਹੋ ਕਹੀਏ ਕਿ ਹੁਣ ਬੇਦੀ ਪਰਿਵਾਰ ਜਿਹੜਾ ਹੈ ਦਰਸ਼ਨ ਕਰਾ ਕਰਾ ਕੇ ਪੈਸੇ ਇਕੱਠੇ ਕਰ ਰਿਹਾ।
ਹੂੰ ਹੁਣ ਥੋੜਾ ਬਹੁਤਾ ਸਹਿਯੋਗ ਮਿਲਿਆ ਵਾ ਵੀ ਚਲੋ ਜੇ ਉੱਥੇ ਬਾਹਰ ਲੈ ਜਾਣਾ ਵਾ ਤਾਂ ਉੱਥੇ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਪ੍ਰੋਬਲਮ ਇਹ ਹੈ ਵੀ ਜਿੰਨਾ ਸੱਜੇ ਖੱਬੇ ਦਾਏਂ ਬਾਏਂ ਆਪੋ ਆਪਣੇ ਕੰਮ ਚਲਾਏ ਨੇ ਨਾ, ਹੁਣ ਉਹਨਾਂ ਨੂੰ ਡਰ ਇਹ ਪੈ ਗਿਆ ਕਿ ਜੇ ਚੋਲਾ ਸਾਹਿਬ ਇੱਥੋਂ ਵੱਡੇ ਸਥਾਨ ਤੇ ਚਲੇ ਗਏ ਤੇ ਉਹ ਨਾ ਹੋਵੇ ਕਿ ਉਹਨਾਂ ਦੇ ਕਾਰੋਬਾਰ, ਉਹਨਾਂ ਦਾ ਕੰਮ, ਉਹਨਾਂ ਦਾ ਪ੍ਰੋਡਕਟ ਵਿਕਣਾ ਬੰਦ ਹੋ ਜਾਏ।
ਹਾਂਜੀ,
ਕੋਈ ਇਹੋ ਜਿਹੀ ਕਹਾਣੀ ਤੇ
ਇੱਦਾਂ ਦੀ ਕਹਾਣੀ ਹੁੰਦੀ ਹੈ ਜੀ, ਪਰਿਵਾਰਕ ਵੀ ਕਹਾਣੀ ਹੋ ਸਕਦੀ ਹੈ।
ਚੋਲਾ ਸਾਹਿਬ ਬਾਹਰ ਨਾ ਜਾਣ 'ਚ ਰੁਕਾਵਟ ਕੌਣ ਆ, ਵੱਡੀ ਧੱਕਾ ਕੌਣ ਆ,
ਰੁਕਾਵਟ ਇਹ ਰੁਕਾਵਟ ਇਹ ਪਰਿਵਾਰ ਹੈ ਜੀ, ਰੁਕਾਵਟ ਇਹ ਇਹ ਪਰਿਵਾਰ
ਕਿਹੜਾ ਪਰਿਵਾਰ ਹੈ ਜੀ ਇਹ? ਇਹ ਕਿਹੜਾ ਜੀ, ਮੈਨੂੰ ਥੋੜ੍ਹੀ ਪਤਾ ਕਿਹੜਾ ਹੈ।
ਜਿੰਨਾ ਤੁਹਾਨੂੰ ਦੱਸਿਆ ਵਾ ਇਹਨਾਂ ਦੇ ਬਾਬਾ ਅਵਤਾਰ ਸਿੰਘ ਹੋਣਾ, ਜਿਹੜੇ ਇੱਕ ਮੇਨ ਸੀ ਪਰਿਵਾਰ, ਉਹ ਮਿਹਰ ਪੈ ਰਹੀ ਆ। ਉਹ ਕਹਿੰਦੇ ਵੀ ਚਲੋ ਜੇ ਇੰਨੀ ਪ੍ਰੋਬਲਮ ਤੁਹਾਨੂੰ ਲੱਗਣ ਡਈ ਆ ਤੇ ਚਲੋ ਫਿਰ ਕੋਸ਼ਿਸ਼ ਕਰ ਲਓ। ਤਕਰੀਬਨ ਨੱਬੇ ਪਰਸੈਂਟ ਓਕੇ ਹੋ ਗਿਆ ਇਸ ਚੀਜ਼ ਦੇ ਵਿੱਚ ਵੀ ਬਣਨੀ ਚਾਹੀਦੀ।
ਠੀਕ ਹੈ। ਅੱਛਾ, ਅਕਾਲ ਜੋਤ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਦੇ ਇਹ ਸੋਚਿਆ ਵੀ ਨਹੀਂ ਹੋਣਾ ਕਿ ਉਹਨਾਂ ਦੇ ਵੰਸ਼ਜ ਉਹਨਾਂ ਦੇ ਦਰਸਾਏ ਮਾਰਗ ਤੇ ਚੱਲਣ ਦੀ ਜਗ੍ਹਾ ਤੇ ਦੁਨਿਆਵੀ ਮਾਇਆ ਦੀ ਜਕੜ ਦੇ ਵਿੱਚ ਆ ਜਾਣਗੇ। ਡੇਰਾ ਬਾਬਾ ਨਾਨਕ ਜੀ ਗੁਰਦੁਆਰਾ ਚੋਲਾ ਸਾਹਿਬ ਬਾਰੇ ਤਾਂ ਤੁਸੀਂ ਜਾਣਦੇ ਹੋਵੋਗੇ, ਦਰਸ਼ਨ ਵੀ ਜ਼ਰੂਰ ਕੀਤੇ ਹੋਣਗੇ, ਪਰ ਕੀ ਕਦੇ ਸੰਗਤ ਨੂੰ ਚਾਹ ਤੇ ਫੁਲਕੇ ਦਾ ਲੰਗਰ ਛਕਦੇ ਵੇਖਿਆ? ਔਰਤਾਂ ਜਾਂ ਬੱਚਿਆਂ ਲਈ ਕਦੇ ਪਖਾਨੇ ਦੇਖੇ ਨੇ? ਦੂਰੋਂ ਆਈ ਸੰਗਤ ਲਈ ਕਿਸੇ ਕਮਰੇ ਦਾ ਜਾਂ ਰਾਤ ਰੁਕਣ ਦਾ ਪ੍ਰਬੰਧ ਤੁਸੀਂ ਦੇਖਿਆ? ਗੁਰੂ ਨਾਨਕ ਜੀ ਦੇ ਵੰਸ਼ਜ ਹੋਣ ਦਾ ਹੋਕਾ ਦੇਣ ਵਾਲੇ ਜੇ ਸੰਗਤਾਂ ਦੀ ਸੇਵਾ ਲਈ ਕੋਈ ਪ੍ਰਬੰਧ ਹੀ ਨਹੀਂ ਕਰ ਸਕਦੇ, ਤਾਂ ਵੱਡਾ ਸਵਾਲ ਉੱਠਦਾ ਹੈ ਕਿ ਆਖਿਰ ਇਹਨਾਂ ਗੋਲਕਾਂ ਦੇ ਵਿੱਚ ਪਿਆ ਚੜਾਵਾ ਜਾਂਦਾ ਕਿੱਥੇ ਹੈ? ਜੇ ਗੁਰੂ ਲਈ ਨਹੀਂ ਲੱਗਦਾ, ਚੋਲਾ ਸਾਹਿਬ ਦੇ ਲਈ ਨਹੀਂ ਲੱਗਦਾ, ਸੰਗਤਾਂ ਲਈ ਨਹੀਂ ਲੱਗਦਾ, ਤਾਂ ਆਖਿਰ ਇਹ ਚੜਾਵਾ ਜਾਂਦਾ ਕਿੱਥੇ ਹੈ? ਜੇ ਸੰਗਤਾਂ ਦੀ ਸੇਵਾ ਲਈ ਕੋਈ ਪ੍ਰਬੰਧ ਹੀ ਨਹੀਂ ਕਰ ਸਕਦੇ, ਤਾਂ ਸੰਗਤਾਂ ਨੂੰ ਦੱਸੋ ਤੇ ਸਹੀ ਕਿ ਇਹ ਚੜਾਵਾ ਜਾਂਦਾ ਕਿੱਥੇ ਹੈ। ਸੰਗਤਾਂ ਜਾਣਦੀਆਂ ਨੇ ਕਿ ਸੰਘ ਦੇ ਮੇਲੇ ਦੇ ਵਿੱਚ ਬਹੁਤ ਹੀ ਵੱਡਾ ਚੜਾਵਾ ਇਕੱਠਾ ਹੁੰਦਾ ਹੈ, ਤੇ ਆਖਿਰ ਉਹ ਚੜਾਵਾ ਵੀ ਕਿੱਥੇ ਜਾਂਦਾ ਹੈ? ਗੁਰੂ ਜੀ ਦੀ ਕਿਹੜੀ ਪੀੜ੍ਹੀ ਉਹਨਾਂ ਦੇ ਸਿਧਾਂਤਾਂ ਤੋਂ ਭਟਕ ਚੁੱਕੀ ਹੈ? ਸੰਗਤ ਗੁਰੂ ਜੀ ਦੇ ਵੰਸ਼ਜ ਹੋਣ ਕਰਕੇ ਸਤਿਕਾਰ ਤੇ ਭੇਟਾਵਾਂ 'ਚ ਕੋਈ ਕਸਰ ਹੀ ਨਹੀਂ ਛੱਡਦੀ, ਹਰ ਪਾਸਿਓਂ ਨਿਹਾਲ ਕਰ ਦਿੰਦੀ ਹੈ ਗੁਰੂ ਦੀ ਸੰਗਤ ਗੁਰੂ ਜੀ ਦੇ ਵੰਸ਼ਜਾਂ ਨੂੰ। ਪਰ ਰੱਬ ਰੂਪ ਸੰਗਤ ਦਾ ਸਤਿਕਾਰ ਕੌਣ ਕਰੂ? ਰੱਬ ਰੂਪ ਇਸ ਸੰਗਤ ਦੀ ਸੇਵਾ ਕੌਣ ਕਰੂ? ਰੱਬ ਰੂਪ ਸੰਗਤ ਦੇ ਲਈ ਲੰਗਰਾਂ ਦੇ ਪ੍ਰਬੰਧ ਕੌਣ ਕਰੂ? ਦਿਨ ਦਿਹਾੜੇ ਤੇ ਜ਼ਿਆਦਾ ਭੀੜ ਕਰਕੇ ਸੰਗਤਾਂ ਨੂੰ ਵੱਡੀ ਤੰਗੀ ਤੇ ਪਰੇਸ਼ਾਨੀ ਆਉਂਦੀ ਹੈ। ਚੋਲਾ ਸਾਹਿਬ ਦੇ ਦਰਸ਼ਨ ਕਰਨ ਤੇ ਮੱਥਾ ਟੇਕਣ 'ਚ ਬਹੁਤ ਮੁਸ਼ਕਲ ਆਉਂਦੀ ਹੈ। ਜੇਕਰ ਕੋਈ ਅਪਾਹਿਜ ਜਾਂ ਮਰੀਜ਼ ਸ਼ਰਧਾਲੂ ਦਰਸ਼ਨਾਂ ਦੇ ਲਈ ਆਵੇ ਤਾਂ ਉਹਦੇ ਲਈ ਤਕਲੀਫ ਹੋਰ ਜ਼ਿਆਦਾ ਪਰੇਸ਼ਾਨੀ ਹੋ ਜਾਂਦੀ ਹੈ, ਕਿਉਂਕਿ ਰਸ਼ ਬਹੁਤ ਜ਼ਿਆਦਾ ਹੁੰਦਾ ਤੇ ਉਹਨਾਂ ਦੇ ਲਈ ਕਿਸੇ ਵੀ ਤਰ੍ਹਾਂ ਦੇ ਨਾ ਤਾਂ ਪ੍ਰਬੰਧ ਹੁੰਦੇ ਨੇ, ਨਾ ਹੀ ਕੋਈ ਸੇਵਾਦਾਰ ਹੁੰਦੇ ਨੇ ਜਿਹੜੇ ਉਹਨਾਂ ਦੀ ਸੇਵਾ ਕਰਨ। ਵਿਸ਼ਵ ਦੀਆਂ ਸੰਗਤਾਂ ਵੀ ਮੌਜੂਦਾ ਗੁਰੂ ਜੀ ਦੇ ਵੰਸ਼ਜਾਂ ਨੂੰ ਨਿਮਰਤਾ ਸਹਿਤ ਬੇਨਤੀਆਂ ਕਰਦੀਆਂ ਨੇ ਕਿ ਬਾਹਰ ਕੋਈ ਖੁੱਲੀ ਜਗ੍ਹਾ ਲੈ ਕੇ ਬਹੁਤ ਹੀ ਅਲੌਕਿਕ ਤੇ ਸੁੰਦਰ ਸਥਾਨ ਬਣਾਏ ਜਾਣ, ਬੜੇ ਇਲਾਹੀ ਸਥਾਨ ਬਣਾਏ ਜਾਣ, ਬਹੁਤ ਹੀ ਸ਼ਾਨਦਾਰ ਗੁਰਦੁਆਰਾ ਸਾਹਿਬ ਦੀ ਉਸਾਰੀ ਕੀਤੀ ਜਾਵੇ ਜਿੱਥੇ ਸੰਗਤਾਂ ਖੁੱਲ੍ਹੇ ਦਰਸ਼ਨ ਦੀਦਾਰੇ ਕਰ ਸਕਣ, ਗੁਰੂ ਸਾਹਿਬ ਜੀ ਦੇ ਚੋਲਾ ਸਾਹਿਬ ਦੇ ਦਿਲ ਖੋਲ੍ਹ ਕੇ ਦਰਸ਼ਨ ਕਰ ਸਕਣ ਤੇ ਗਦਗਦ ਉਹਨਾਂ ਦੀਆਂ ਰੂਹਾਂ ਹੋ ਜਾਣ। ਇਸ ਕਰਕੇ ਇੱਕ ਵੱਡੇ ਗੁਰਦੁਆਰਾ ਸਾਹਿਬ ਦੀ ਇਮਾਰਤ ਤੇ ਗੁਰਦੁਆਰਾ ਸਾਹਿਬ ਦੇ ਲਈ ਇੱਕ ਵੱਡੇ ਸਥਾਨ ਦੀ ਜਿਹੜੀ ਹੈ ਸੰਗਤਾਂ ਦੀ ਵੱਡੀ ਮੰਗ ਹੈ। ਹਰ ਤਰ੍ਹਾਂ ਦੇ ਲੰਗਰਾਂ ਦਾ ਵੀ ਉੱਥੇ ਆਨੰਦ ਲੈ ਸਕਣ। ਇਹ ਲੰਗਰਾਂ ਦੇ ਪ੍ਰਬੰਧ ਗੁਰੂ ਸਾਹਿਬ ਜੀ ਦੇ ਵੰਸ਼ਜ ਜਿਹੜੇ ਨੇ ਉਹ ਵੱਡੇ ਪੱਧਰ ਤੇ ਕਰਨ, ਇਹ ਵੀ ਬਹੁਤ ਜ਼ਰੂਰੀ ਹੈ। ਪ੍ਰਬੰਧ ਐਸੇ ਹੋਣ ਕਿ ਬਾਹਰੋਂ ਆਈ ਸੰਗਤ ਰਾਤ ਰੁਕੇ, ਸੇਵਾ ਭਜਨ ਤੇ ਬੰਦਗੀ ਕਰਕੇ ਨਿਹਾਲ ਹੋ ਜਾਵੇ। ਇੱਥੇ ਇਹ ਜ਼ਿਕਰ ਕਰਨਾ ਵੀ ਜ਼ਰੂਰੀ ਹੈ ਕਿ ਬਾਬਾ ਨਾਨਕ ਜੀ ਦੇ ਵੰਸ਼ਜਾਂ ਚੋਂ ਕਈ ਬਹੁਤ ਹੀ ਜਪੀ ਤਪੀ ਵੀ ਨੇ ਤੇ ਜਿਨ੍ਹਾਂ ਦੇ ਦਰਸ਼ਨ ਦੀਦਾਰੇ ਕਰਦੇ ਹੀ ਸਾਰੇ ਭੁਲੇਖੇ ਦੂਰ ਹੋ ਜਾਂਦੇ ਨੇ। ਸੱਚਾਈ ਜਾਣਨ ਦੇ ਲਈ N R I today the team ਚੋਲਾ ਸਾਹਿਬ ਦਰਸ਼ਨਾਂ ਲਈ ਗਈ। ਗੁਰੂ ਜੀ ਦੀ ਸੋਲ੍ਹਵੀਂ ਪੀੜ੍ਹੀ ਤੋਂ ਬਾਬਾ ਗੁਰਚਰਨ ਸਿੰਘ ਬੇਦੀ ਜੀ ਨੇ ਐਸੇ ਖੁਲਾਸੇ ਕੀਤੇ, ਐਸੇ ਖੁਲਾਸੇ ਕੀਤੇ ਕਿ ਸੁਣਤੇ ਹੀ ਤੁਹਾਡੇ ਦਿਮਾਗ ਤੇ ਲੱਗਾ ਜਾਲਾ ਉੱਤਰ ਵੀ ਜਾਏਗਾ। ਤੁਸੀਂ ਵੀ ਚੋਲਾ ਸਾਹਿਬ ਦੇ ਸੁੰਦਰ ਤੇ ਇਲਾਹੀ ਗੁਰਦੁਆਰਾ ਸਾਹਿਬ ਦੇ ਲਈ ਆਵਾਜ਼, ਜ਼ੋਰਦਾਰ ਆਵਾਜ਼ ਬੁਲੰਦ ਜ਼ਰੂਰ ਕਰੋਗੇ। ਬਾਬਾ ਜੀ ਦੀਆਂ ਖੁਸ਼ੀਆਂ ਲੈਣੀਆਂ ਨੇ ਤਾਂ ਇਹ ਅਪੀਲ ਤੇ ਸੁਨੇਹਾ ਘਰ ਘਰ ਪਹੁੰਚਾਉਣ ਦੀ ਸੇਵਾ ਜ਼ਰੂਰ ਕਰੋ। ਇਸ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਾਨੂੰ ਤੁਹਾਡੇ ਪਿਆਰ ਤੇ ਆਸ਼ੀਰਵਾਦ ਦੀ ਸਖਤ ਲੋੜ ਹੈ। N R I today channel ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਿਓ ਤੇ ਇਹ ਜਿਹੜੀ ਖਬਰ ਹੈ ਇਸ ਖਬਰ ਨੂੰ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚਾਓ, ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਓ ਤਾਂ ਕਿ ਪਤਾ ਲੱਗ ਸਕੇ ਕਿ ਗੁਰੂ ਨਾਨਕ ਸਾਹਿਬ ਜੀ ਦੇ ਜਿਹੜੇ ਵੰਸ਼ਜ ਨੇ ਸੋ ਉਹਨਾਂ ਦੀ ਕਾਰਗੁਜ਼ਾਰੀ ਕੈਸੀ ਹੈ ਔਰ ਕੀ ਕਾਰਨ ਹੈ ਕਿ ਚੋਲਾ ਸਾਹਿਬ ਤਰੱਕੀ ਨਹੀਂ ਕਰ ਪਾਇਆ।
ਬਾਬਾ ਗੁਰਚਰਨ ਸਿੰਘ ਬੇਦੀ ਸੋਲ੍ਹਵੀਂ ਪੀੜ੍ਹੀ, ਗੁਰੂ ਨਾਨਕ ਸੋਲ੍ਹਵੀਂ ਪੀੜ੍ਹੀ, ਨੌਵੀਂ ਪੀੜ੍ਹੀ ਤੋਂ ਬਾਬਾ ਕਾਬਲੀ ਮਲ ਜੀ, ਠੀਕ ਹੈ ਜੀ। ਇਹ ਉਹਨਾਂ ਦੇ ਪਰਿਵਾਰਕ ਅੱਗੋਂ ਫਿਰ ਸੇਵਾ ਸਾਰੀ ਚੱਲ ਰਹੀ ਹੈ ਜੀ। ਇਹ ਦੇਖੋ ਜੀ, ਘਰ ਪਰਿਵਾਰਕ ਇਹ ਥੋੜ੍ਹੀ ਜਿਹੀ ਇਹਨਾਂ ਦੀ ਗੜਬੜ ਰਹੀ ਹੈ। ਮੈਂ ਉਹ ਪਹਿਲੇ ਵੀ ਇਹੀ ਗੱਲ ਕੀਤੀ ਸੀ ਵੀ ਅਸੀਂ ਇੱਕ ਪਰਿਵਾਰ ਜਿਹੜੇ ਨੇ ਉਹ ਅਸੀਂ ਚਾਹੁੰਦੇ ਹਾਂ ਵੀ ਇਹ ਜਿਹੜੀ ਗੁਰਦੁਆਰਾ ਚੋਲਾ ਸਾਹਿਬ ਆ ਇਹ ਕਿਤੇ ਖੁੱਲ੍ਹੀ ਜਗ੍ਹਾ 'ਚ ਜਾਵੇ, ਸੰਗਤ ਦਾ ਉੱਥੇ ਪੂਰਾ ਪ੍ਰਬੰਧ ਹੋਵੇ, ਉੱਥੇ ਲੰਗਰ, ਬਾਥਰੂਮ, ਫਲੱਸ਼ਾਂ, ਸਾਰਾ ਕੁਝ ਰਿਹਾਇਸ਼ ਬਣਨੀ ਚਾਹੀਦੀ ਹੈ। ਹੁਣ ਅਸੀਂ ਇਹਦੇ ਵਾਸਤੇ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਬਾਬਾ ਸੰਤ ਸਿੰਘ ਦੇ ਪਰਿਵਾਰ ਵੱਲੋਂ ਇਹਦੇ ਨਾਂ ਤੇ ਜਗ੍ਹਾ ਵੀ ਲਈ ਗਈ ਹੈ।
ਬਾਬਾ ਜੀ, ਜਿਸ ਗੁਰੂ ਨਾਨਕ ਪਾਤਸ਼ਾਹ ਜੀ ਨੇ ਭੁੱਖੇ ਸਾਧੂਆਂ ਲਈ ਵੀਹ ਰੁਪਏ ਦਾ ਲੰਗਰ ਚਲਾਤਾ, ਅੱਜ ਤੱਕ ਖਤਮ ਨਹੀਂ ਹੋਇਆ।
ਹਾਂਜੀ ਹਾਂਜੀ
ਮੈਂ ਉਸੇ ਦਰ ਤੇ ਆਇਆ ਅੱਜ ਸਵੇਰੇ, ਮੈਨੂੰ ਇੱਥੇ ਚਾਹ ਨਸੀਬ ਨਹੀਂ ਹੋਈ, ਪਾਣੀ ਨਸੀਬ ਨਹੀਂ ਹੋਇਆ।
ਹਾਂਜੀ ਹਾਂਜੀ
ਇਹ ਕੀ ਕਾਰਨ?
ਬਸ ਇਹ ਮੈਂ ਇਹੀ ਦੱਸਦਾ, ਪਰਿਵਾਰਕ ਇਹ ਪ੍ਰੋਬਲਮ ਇੱਥੇ ਬਹੁਤ ਜ਼ਿਆਦਾ ਨੇ। ਹੁਣ ਅਸੀਂ ਦੇਖੋ ਜੀ ਪੰਜਾਹ ਪਚਵੰਜਾ ਪਚਵੰਜਾ ਲੱਖ ਖਰਚਿਆ, ਪਚਵੰਜਾ ਲੱਖ ਖਰਚ ਕੇ ਜਗ੍ਹਾ ਲਈ ਹੈ, ਪਚਵੰਜਾ ਲੱਖ ਇਸੇ ਕੰਮ ਨੂੰ ਵੀ ਇਹ ਗੁਰਦੁਆਰਾ ਉਸ ਮਾਲਕ ਦੀ ਕਿਰਪਾ ਹੋਵੇ ਤਾਂ ਖੁੱਲ੍ਹੀ ਜਗ੍ਹਾ ਤੇ ਜਾਵੇ ਤੇ ਸੰਗਤ ਦਾ ਪੂਰਾ ਪ੍ਰਬੰਧ ਉੱਥੇ ਹੋਵੇ।
ਸਾਡਾ ਜਿਹੜੇ ਪਰਿਵਾਰਾਂ ਦੇ ਵਿੱਚ ਜ਼ਿਆਦਾ ਲੋਕ ਨੇ ਦੁਕਾਨਦਾਰੀ ਖੋਲ੍ਹ ਕੇ ਬਹਿ ਗਏ ਨੇ, ਇੱਥੇ ਸਿਰਫ ਆਉਂਦੇ ਨੇ, ਗੱਲਾਂ ਲਪੇਟਦੇ ਨੇ ਤੇ ਚਲੇ ਜਾਂਦੇ ਨੇ। ਇਹ 'ਚ ਕੀ ਸੱਚਾਈ?
ਹਾਂਜੀ, ਇਹ ਦੇਖੋ ਸੱਚਾਈ, ਇਹ ਗੱਲ ਠੀਕ ਠੀਕ ਹੈਗੀ ਜੀ। ਹੁਣ ਦੇਖੋ ਮੇਲੇ ਆਉਂਦੇ ਨੇ, ਠੀਕ ਹੈ ਜੀ, ਹਰ ਮੇਲੇ ਤੇ ਪੈਸਾ ਇਕੱਠਾ ਹੋਵੇ। ਹੁਣ ਜਗ੍ਹਾ ਲਈ ਗਈ ਆ, ਹੁਣ ਉਹ ਸੰਗਤ ਦਾ ਪੈਸਾ ਵਾ, ਹੁਣ ਉੱਥੇ ਲੱਗੇ। ਹੁਣ ਜਗ੍ਹਾ ਵੀ ਕੋਲ ਹੈਗੀ ਆ। ਅਸੀਂ ਤਾਂ ਆਪ ਇਸ ਚੀਜ਼ ਨੂੰ ਚਾਹੁੰਦੇ ਹਾਂ ਵੀ ਸਾਨੂੰ ਇਹ ਬੜੀ ਵੱਡੀ ਪ੍ਰੋਬਲਮ ਹੈਗੀ ਆ ਤੇ ਸੰਗਤ ਦਾ ਸਹਿਯੋਗ ਹੋਵੇ, ਤੇ ਅਸੀਂ ਚਾਹੁੰਦੇ ਹਾਂ ਵੀ ਇਹ ਸੰਗਤ ਵਾਸਤੇ ਚੀਜ਼ ਬਣੀ ਬਣਨੀ ਚਾਹੀਦੀ ਹੈ।
ਬਾਬਾ ਜੀ, ਇਸ ਵੇਲੇ ਕੋਈ ਵਿਦੇਸ਼ ਤੋਂ ਸੰਗਤ ਆ ਜਾਏ, ਬਾਹਰੋਂ ਦੂਰੋਂ ਦਰਾਡੇ ਤੋਂ ਸੰਗਤ ਆ ਜਾਏ, ਦਿੱਲੀ ਤੋਂ ਸੰਗਤ ਆ ਜਾਵੇ, ਇਸ ਸਥਾਨ ਤੇ ਆਣ ਕੇ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੂੰ ਇੱਕ ਕਮਰਾ ਵੀ ਇੱਥੇ ਕਿਤੇ ਬਣਿਆ ਹੋਵੇ।
ਹਾਂ ਹਾਂਜੀ। ਨਹੀਂ, ਇੱਥੇ ਹੈ ਨਹੀਂ।
ਇੱਥੇ ਕੁਛ ਨਹੀਂ ਹੈ, ਕੋਈ ਕਮਰਾ ਨਹੀਂ, ਨਾ ਬਾਥਰੂਮ ਦਾ ਕੋਈ ਪ੍ਰਬੰਧ ਇੱਥੇ।
ਨਹੀਂ, ਇੱਥੇ ਨਹੀਂ, ਕੋਈ ਕਮਰਾ ਨਹੀਂ ਹੈਗਾ ਇੱਥੇ। ਨਾ।
ਤੇ ਜਿਹੜੇ ਤੁਹਾਡੇ ਸੇਵਾਦਾਰ ਨੇ ਇੱਥੇ, ਗ੍ਰੰਥੀ ਸਿੰਘ ਨੇ ਜਿਹੜੇ ਪਾਠ ਦੀ ਡਿਊਟੀ ਕਰ ਰਹੇ ਨੇ, ਇਹ ਤਾਂ ਖੁਦ ਇਹਨਾਂ ਵਾਸਤੇ ਵੀ ਜਗ੍ਹਾ ਨਹੀਂ ਹੈਗੀ, ਇਹ ਵੀ ਆਪੋ ਆਪਣੀ।
ਹਾਂਜੀ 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 ਇਹੀ ਤੇ ਇਹੀ- ਦੇਖੋ ਜੀ, ਮੈਂ ਤਾਂ ਪ੍ਰੋਬਲਮ ਪਹਿਲੇ ਦੱਸ ਦਿੱਤੀ ਆ ਵੀ ਇਹ ਜਿਹੜੀ ਇਹ ਬਹੁਤ ਬਹੁਤ ਹੀ ਵੱਡੀ ਘਾਟ ਹੈਗੀ ਆ। ਇਹ ਬਾਬੇ ਨਾਨਕ ਦਾ ਸਥਾਨ ਬਹੁਤ ਵੱਡਾ, ਠੀਕ ਹੈ ਜੀ, ਇਹ ਬਣਨਾ ਚਾਹੀਦਾ ਵਾ।
ਇਸ ਵੇਲੇ ਜਿਹੜੀਆਂ ਸੇਵਾਵਾਂ ਨੇ ਕਿੰਨੇ ਪਰਿਵਾਰਾਂ ਦੇ ਕੋਲ ਆ? ਤਿੰਨ ਤਿੰਨ ਮਹੀਨੇ ਦੀ ਸੇਵਾ ਚੱਲਦੀ,
ਹਾਂ, ਇਹ ਤਿੰਨ ਪਰਿਵਾਰ ਹੈ ਜੀ, ਜਿਹੜੇ ਤਿੰਨ, ਇੱਕ ਬਾਬਾ ਸੰਤ ਸਿੰਘ ਜੀ ਦੇ, ਬਾਬਾ ਭਗਵਾਨ ਸਿੰਘ ਜੀ ਤੇ ਤੇ ਇੱਕ ਬਾਬਾ ਦੂਜੇ ਆ।
ਕਿੰਨੇ ਕਿੰਨੇ ਦਿਨ ਦੀ ਸੇਵਾ ਮਿਲਦੀ ਪਈ ਹੈ ਜੀ?
ਹਾਂਜੀ,
ਅੱਗੋਂ ਜਿੱਦਾਂ ਬੱਚੇ ਨੇ, ਅੱਗੋਂ ਪਰਿਵਾਰ ਦੇ ਹਿਸਾਬ ਨਾਲ।
ਇਹ ਟਰਨ ਬਾय ਟਰਨ ਜਿੱਦਾਂ ਸਾਡੀ ਇੱਕ ਇੱਕ ਮਹੀਨੇ ਦੀ ਇੱਦਾਂ ਵੀ ਆ ਰਹੀ ਹੈ ਨਾ ਜੀ, ਅੱਗੋਂ ਫਿਰ ਪਰਿਵਾਰਕ ਅੱਗੋਂ ਹੋਰ ਜ਼ਿਆਦਾ ਪੈਂਦਾ। ਅਸੀਂ ਇਹ ਕਾਹਲੀ ਇਹੀ ਕਰਨ ਦੇ ਆ ਵੀ ਇਹ ਚੀਜ਼ ਬਣ ਜਾਵੇ ਤੇ ਸੰਗਤ ਦੇ ਨਾਂ ਤੋਂ ਉੱਥੇ ਚੀਜ਼ ਚੱਲ ਜਾਵੇ। ਦੇਖੋ, ਜਿਹੜੀ ਅੱਗੇ ਬੱਚਿਆਂ ਦੀ ਨਾ ਪ੍ਰੋਬਲਮ, ਬੱਚੇ ਤੋਂ ਇਸ ਕੰਮ 'ਚ ਨਹੀਂ ਆਉਂਦੀ। ਹੁਣ ਸਾਡੇ ਬੱਚੇ ਆ ਉੱਥੇ, ਹੁਣ ਅਸੀਂ ਆਪਣਾ ਹਸਪੀਟਲ ਹੈ ਰਮਦਾਸ ਬਾਬਾ ਬੁੱਢਾ ਸਾਹਿਬ ਜੀ ਦੇ, ਹਾਂਜੀ, ਤੇ ਬੱਚੇ ਤੋਂ ਇਸ ਕੰਮ 'ਚ ਨਹੀਂ ਆਉਂਦੇ। ਇਹ ਤੇ ਅਸੀਂ ਆਪ ਚਾਹੁੰਦੇ ਹਾਂ ਵੀ ਇਹ ਸਾਡੇ ਹੁੰਦੇ ਇਹ ਚੀਜ਼ ਸਥਾਨ ਬਣ ਜਾਵੇ ਤੇ ਬਹੁਤ ਵੱਡੀ ਇਹ ਮਾਲਕ ਦੀ ਦੇਣ ਹੋਣੀ ਹੈ।
ਇੱਥੇ ਮਹਾਰਾਜ ਜੀ ਦੇ ਅੰਗ ਦੇਖੇ ਆ ਜੀ, ਮੇਰੇ ਕੋਲ ਰਿਕਾਰਡਿੰਗ ਹੈ ਕੈਮਰੇ ਦੇ ਵਿੱਚ, ਮਹਾਰਾਜ ਦੇ ਸਰੂਪ ਕੁਝ ਬਿਰਧ ਹੋਏ ਨੇ ਤੇ ਅੰਗ ਫਟੇ ਹੋਏ ਨੇ, ਉਹਦਾ ਜ਼ਿੰਮੇਵਾਰ ਕੌਣ ਹੈ?
ਹਾਂ ਹਾਂਜੀ ਹਾਂਜੀ। ਦੇਖੋ, ਇਹ ਤੇ ਹੁਣ ਭੇਂਟ ਕੀਤੇ ਸੀ, ਉਹਨਾਂ ਨਾਲ ਗੱਲ ਹੋਈ, ਪੁਰਾਤਨ ਬੀੜਾਂ ਪਈਆਂ ਨੇ। ਅਸੀਂ ਤਾਂ ਆਪ ਕਹਿੰਦੇ ਵੀ ਮਾਲਕ ਕਿਰਪਾ ਕਰੇ ਤੇ ਉਸ ਸਥਾਨ ਤੇ ਕਿਰਪਾ ਹੋਵੇ ਤੇ ਸਾਰਾ ਹੀ ਪ੍ਰਬੰਧ ਉੱਥੇ ਚੱਲ ਜਾਵੇ।
ਐਸਜੀਪੀਸੀ ਨੂੰ ਕਿਉਂ ਨਹੀਂ ਜਾ ਕੇ ਦੱਸ ਰਹੇ ਕਿ ਬਿਰਧ ਸਰੂਪ ਨੇ ਸਾਡੇ, ਇਹ ਸਰੂਪ ਜਿਹੜੇ ਨੇ ਜੋ ਵਿਧੀ ਵਿਧਾਨ ਹੈ ਉਹਦੇ ਮੁਤਾਬਕ ਇਹ ਸਰੂਪ ਇੱਥੋਂ ਬਦਲੇ ਜਾਣ?
ਹਾਂਜੀ
ਕਿਉਂ ਨਹੀਂ ਕਰ ਰਹੇ? ਇਹ ਕੀ ਉਡੀਕ ਰਹੇ ਹੋ? ਇੱਥੇ ਕੋਈ ਹੱਲਾ ਗੁੱਲਾ ਹੋਵੇ, ਇੱਥੋਂ ਕੋਈ ਬਾਹਰੋਂ ਆਣ ਕੇ ਕੋਈ ਸਤਿਕਾਰ ਕਮੇਟੀ ਵਾਲਾ ਆਵੇ, ਫਟੇ ਅੰਗ ਦੇਖੇ, ਫਟੇ ਅੰਗ ਦੇਖ ਕੇ ਫਿਰ ਜਿਹੜਾ ਵੀ ਇੱਥੇ ਸੇਵਾਦਾਰ ਬੈਠਾ ਹੈ, ਉਹ ਹੁਣ ਤੁਸੀਂ ਇਸ ਵੇਲੇ ਜ਼ਿੰਮੇਦਾਰ ਹੋ।
ਹਾਂਜੀ
ਅਸੀਂ ਇੱਥੇ ਸਾਡੇ ਕੈਮਰੇ 'ਚ ਰਿਕਾਰਡ ਹੈ ਫਟੇ ਅੰਗ, ਜਦੋਂ ਹੁਣ ਉਹ ਜਿਹੜੀ ਰਿਕਾਰਡਿੰਗ ਹੈ ਜਦੋਂ ਚੈਨਲ ਤੇ ਚੱਲਣੀ ਹੈ ਔਰ ਉਹਦੇ ਬਾਅਦ ਜ਼ਿੰਮੇਵਾਰੀ ਤੁਹਾਡੀ ਆ ਜਾਣੀ ਹੈ।
ਹਾਂਜੀ। ਤੰਗੀ ਹੈ ਨਾ, ਤੰਗੀ ਪ੍ਰੋਬਲਮ ਹੈਗੀ ਹੈ ਜੀ, ਬਹੁਤ ਵੱਡੀ ਪ੍ਰੋਬਲਮ। ਮੈਂ ਪਹਿਲੇ ਦੱਸਦਾ, ਬੜੀ ਵੱਡੀ ਪ੍ਰੋਬਲਮ ਹੈ।
ਇਹ ਬੇਅਦਬੀ ਨਹੀਂ? ਕਿਸੇ ਵੀ ਐਡਾ ਵੱਡਾ ਪਾਵਨ ਸਥਾਨ ਹੋਵੇ ਚੋਲਾ ਸਾਹਿਬ ਦੇ ਨਾਂ ਤੇ, ਜਿਹਨੂੰ ਵਰਲਡ ਦੇ ਵਿੱਚ ਲੋਕ ਸੀਸ ਝੁਕਾਉਂਦੇ ਹੋਣ, ਔਰ ਉਸ ਜਗ੍ਹਾ ਦੇ ਉੱਤੇ ਇਹ ਮਹਾਰਾਜ ਦੇ ਸਰੂਪ ਜਿਹੜੇ ਨੇ ਇਹਨਾਂ ਦਾ ਸਤਿਕਾਰ 'ਚ ਬੜੀ ਕਮੀ ਆ ਰਹੀ ਹੈ। ਇੱਥੇ ਪਾਲਕੀ ਸਾਹਿਬ ਕਿਉਂ ਨਹੀਂ ਝੁਕਦਾ?
ਤੇ ਕਮੀ ਤਾਂ ਹੈਗੀ ਹੈ ਜੀ, ਕਮੀ ਹੈ ਤੇ ਸਾਰੀ ਕਮੀਆਂ ਨੇ। ਅਸੀਂ ਤਾਂ ਆਪ ਕਹਿੰਦੇ ਵੀ ਕਮੀ ਹੈਗੀ ਨੇ।
ਜ਼ਿੰਮੇਵਾਰ ਕੌਣ ਹੈ ਜੀ?
ਹਾਂਜੀ, ਜ਼ਿੰਮੇਵਾਰ ਤਾਂ ਹੁਣ ਪਰਿਵਾਰ ਹੀ ਜ਼ਿੰਮੇਵਾਰ ਨੇ ਜੀ, ਇਹਦੇ ਪਰਿਵਾਰ ਜ਼ਿੰਮੇਵਾਰ ਹੈ।
ਜ਼ਿੰਮੇਵਾਰ ਕੌਣ ਹੈ? ਜ਼ਿੰਮੇਵਾਰ ਹੈ ਕਿ ਗੁਨਾਹਗਾਰ ਹੈ?
ਹਾਂਜੀ, ਗੁਨਾਹਗਾਰ ਵੀ ਹੈ, ਗੁਨਾਹਗਾਰ ਵੀ ਹੈ।
ਜ਼ਿੰਮੇਵਾਰ ਹੈ ਕਿ
ਅਸੀਂ ਤਾਂ ਇਹੀ ਕਿਰਪਾ ਕਰ ਬਾਬੇ ਅੱਗੇ ਅਰਦਾਸ ਕਰਦੇ, ਬਾਬਾ ਆਪਣੀ ਜਗ੍ਹਾ ਤੇ ਕਿਰਪਾ ਕਰ, ਉੱਥੇ ਚੱਲ ਜਾਵੇ ਖੁੱਲੀ ਜਗ੍ਹਾ 'ਚ, ਤੇ ਬਹੁਤ ਵੱਡੀ ਦੇਣ ਹੈਗੀ, ਕਿਰਪਾ ਕਰੇ ਹੁਣ ਬਾਬਾ।
ਇਹ ਜਿਹੜਾ ਚੜਾਵਾ ਹੈ ਜੀ, ਗੁਰੂ ਮਹਾਰਾਜ ਦੀ ਗੋਲਕ ਹੈ, ਗੋਲਕ ਤੋਂ ਇਲਾਵਾ ਜਿਹੜੇ ਬਾਕੀ ਸੰਗਤ ਆਣ ਕੇ ਤੁਹਾਨੂੰ ਇੱਥੇ ਮਾਇਆ ਭੇਟਾ ਕਰਦੀ, ਉਹ ਕਿੱਥੇ ਜਾਂਦੀ ਮਾਇਆ?
ਹਾਂਜੀ, ਮਾਇਆ ਫਿਰ ਦੇਖੋ ਜੀ, ਜਿਹੜੀ ਜਿਹੜੀ ਮੇਨ ਹੈ ਨਾ, ਜਿਹੜੇ ਮੇਲੇ ਜਦੋਂ ਆਉਂਦੇ ਨੇ, ਅਸੀਂ ਮੇਲੇ ਦੇ ਹੁਣ ਉਹੀ ਪ੍ਰਬੰਧ ਕਰ ਰਹੇ ਹਾਂ, ਉਹੀ ਜਗ੍ਹਾ ਲਈਆਂ ਨੇ, ਮੇਲੇ ਦੀ ਜਗ੍ਹਾ ਲਈਆਂ ਨੇ।
ਨਹੀਂ ਵਾਹਿਗੁਰੂ ਜੀ, ਮੇਰੀ ਬੇਨਤੀ ਹੈ, ਤੁਹਾਡੇ ਤੋਂ ਇਲਾਵਾ ਹੋਰ ਵੀ ਬਾਕੀ ਪਰਿਵਾਰ ਵੀ ਇੱਥੇ ਬੈਠਦੇ ਨੇ, ਸੇਵਾ ਕਰਦੇ ਨੇ।
ਹਾਂਜੀ
ਆ ਸੰਗਤ ਆਈ ਹੈ, ਉਹਨਾਂ ਗੋਲਕ ਦੇ ਵਿੱਚ ਮੱਥਾ ਟੇਕਿਆ, ਚੜਾਵਾ ਕੀਤਾ। ਉਹਨਾਂ ਨੇ ਚੋਲਾ ਸਾਹਿਬ ਨੂੰ, ਗੁਰੂ ਨਾਨਕ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਮੰਨ ਕੇ ਆਪਣੀ ਭੇਟਾ ਕੀਤੀ।
ਹਾਂਜੀ।
ਇੱਥੇ ਤੁਸੀਂ ਬੈਠੇ ਹੋ, ਤੁਹਾਨੂੰ ਵੀ ਆਣ ਕੇ ਕੋਈ ਭੇਟਾ ਦੇ ਜਾਂਦਾ।
ਹਾਂਜੀ।
ਉਹ ਗੋਲਕ ਵਾਲੀ ਭੇਟਾ ਕਿੱਥੇ ਜਾਂਦੀ ਹੈ ਜੀ? ਉਹਦਾ ਪ੍ਰਬੰਧ ਕੌਣ ਦੇਖਦਾ? ਉਹ ਗੋਲਕ ਦੀ ਭੇਟਾ ਫਿਰ ਡਿਵਾਈਡ ਹੁੰਦੀ ਹੈ, ਵੰਡੀ ਜਾਂਦੀ ਹੈ, ਘਰਾਂ ਘਰਾਂ 'ਚ ਜਾਂਦੀ ਹੈ ਕਿ ਉਹ ਇਸ ਸਥਾਨ ਦੇ ਉੱਤੇ ਲੱਗਦੀ ਹੈ?
ਦੇਖੋ, ਮੇਨ ਅਸੀਂ ਤੇ ਇਹੀ ਚਾਹੁੰਦੇ ਹਾਂ ਕਿ ਜਿਹੜੀ ਮਾਇਆ ਜਿਹੜੀ ਹੈ ਉੱਥੇ ਲੱਗੇ ਜੀ, ਲੱਗ ਨਹੀਂ ਰਹੀ।
ਲੱਗ ਨਹੀਂ ਨਾ ਰਹੀ, ਇਹ ਕਿੱਥੇ ਜਾਂਦੀ? ਮੈਂ ਉਹ ਪੁੱਛਿਆ, ਗੋਲਕ ਕਿੱਥੇ ਜਾਂਦੀ, ਮੈਂ ਇੰਨਾ ਹੀ ਪੁੱਛਿਆ।
ਹੁਣ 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 ਹਾਂਜੀ, ਗੋਲਕ ਦਾ ਹੁਣ ਪ੍ਰਬੰਧ ਹੁਣ ਇਦਾਂ ਹੀ ਜੀ, ਗੋਲਕ ਦਾ ਹੁਣ ਘਰਾਂ ਨੂੰ ਚੱਲ ਜਾਂਦੀ ਵਿੱਚ ਜੀ।
ਘਰਾਂ ਨੂੰ ਜਾਂਦੀ ਹੈ ਜੀ।
ਹੁਣ ਪ੍ਰਬੰਧ ਉੱਥੇ ਉਨੇ ਕੀ ਹੈਗੇ ਆ।
ਜੀ ਜੀ, ਮਤਲਬ ਜਿਹੜੇ ਤਿੰਨ ਤਿੰਨ ਮਹੀਨਿਆਂ ਦੀ ਡਿਊਟੀ ਡਿਵਾਈਡ ਹੋਈ ਹੈ ਔਰ ਉਹਨਾਂ ਲੋਕਾਂ ਨੂੰ ਉਹ ਗੋਲਕ ਆਪੋ ਆਪਣੇ ਹਿਸਾਬ ਨਾਲ ਵੰਡ ਕੇ ਜਿੰਨੇ ਜਿੰਨਾ ਹਿੱਸਾ ਆਉਂਦਾ।
ਹਾਂਜੀ, ਮਹੀਨੇ ਬਾਏ ਮਹੀਨੇ। ਹਾਂਜੀ, ਆਹੋ, ਹਾਂਜੀ। ਤੇ ਜਾਂ ਕੋਈ ਜਿਹੜੀ ਸਾਧ ਸੰਗਤ ਦੇ ਖਰਚੇ ਥੋੜੇ ਬਹੁਤੇ ਹੁੰਦੇ ਉਹ ਪਰ ਹੁੰਦੇ ਨੇ ਵਿੱਚ, ਤੇ ਜਾਂ ਕੋਈ ਇੱਥੇ ਕੁੜੀਆਂ ਦੇ ਵਿਆਹ ਕਰ ਦਿੰਦੇ ਆ, ਕੁੜੀਆਂ ਦੇ ਵਿਆਹ ਜਾਂ ਅੱਖਾਂ ਦੇ ਆਪਰੇਸ਼ਨ ਲੱਗਦੇ।
ਅੱਛਾ, ਮੇਰੇ ਖਿਆਲ ਹੈ ਕਿ ਜਿੰਨੀ ਵੀ ਗੁਰੂ ਨਾਨਕ ਦੇਵ ਜੀ ਦੀ ਵੰਸ਼ ਹੈ, ਸਤਿਗੁਰ ਨੇ, ਗੁਰੂ ਨਾਨਕ ਪਾਤਸ਼ਾਹ ਨੇ ਮੇਰੇ ਖਿਆਲ ਉਹਨਾਂ ਨੂੰ ਕੋਈ ਕਮੀ ਰੱਖੀ ਨਹੀਂ।
ਨਹੀਂ, ਕੋਈ ਕਮੀ ਨਹੀਂ ਹੈਗੀ ਜੀ, ਕੋਈ ਕਮੀ ਨਹੀਂ।
ਠੀਕ ਹੈ, ਕਿਸੇ ਦੇ ਬੱਚੇ ਡਾਕਟਰ ਨੇ, ਕਿਸੇ ਦੇ ਇੰਜੀਨੀਅਰ ਨੇ, ਕੋਈ ਵਿਦੇਸ਼ਾਂ 'ਚ ਸੈੱਟ ਨੇ।
ਹਾਂਜੀ, ਕੋ- ਕੋਈ ਕਮੀ ਨਹੀਂ। ਹਾਂਜੀ,
ਫਿਰ ਇਹ ਗੁਰੂ ਘਰ ਨੂੰ ਕਿਉਂ ਨਹੀਂ ਬਖਸ਼ ਦਿੰਦੇ? ਕਿਉਂ ਨਹੀਂ ਗੁਰੂ ਘਰ ਦਾ ਪੈਸਾ ਗੁਰੂ ਤੇ ਲੱਗਦਾ?
ਬਸ ਇਹੀ ਗੱਲ ਹੈ ਜੀ, ਘਾਟ ਮੈਂ- ਘਾਟ ਇਹੀ ਵੱਡੀ ਘਾਟ ਹੈ, ਨਹੀਂ ਉਹ ਸਹਿਯੋਗ ਹੈਗਾ ਜੀ। ਹੁਣ ਪਤਾ ਕੀ ਹੈ, ਹੁਣ ਤਿੰਨ ਪਰਿਵਾਰ ਆ, ਹੁਣ ਇੱਕ ਸਹਿਯੋਗ ਦੇ ਰਿਹਾ, ਨਾਲ ਦੋ ਉੱਠਣ ਤੇ ਸਾਰਾ ਚੀਜ਼ ਚੱਲ ਜਾਂਦੀ ਹੈ। ਮੇਨ ਹੁਣ ਜਗ੍ਹਾ ਵਾ, ਜਗ੍ਹਾ ਦੀ ਵੀ ਕੋਈ ਪ੍ਰੋਬਲਮ ਨਹੀਂ ਹੈਗੀ।
ਚੋਲਾ ਸਾਹਿਬ ਦਾ ਮੇਲਾ ਆਉਂਦਾ ਜੀ, ਸੰਘ ਆਉਂਦਾ ਜੀ।
ਹਾਂਜੀ ਹਾਂਜੀ।
ਸੰਘ ਜਦੋਂ ਆਉਂਦਾ ਹੈ ਤੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਜਿਹੜੀ ਹੈ ਨਾ, ਯੂਰੋ, ਪਾਉਂਡ, ਡਾਲਰ ਤੇ ਰੁਪਈਆ, ਮਤਲਬ ਹਰ ਇੱਕ ਕਰੰਸੀ ਦੇ ਵਿੱਚ ਚੜਾਵਾ ਆਉਂਦਾ, ਬਹੁਤ ਵੱਡੀ ਭੇਟਾ ਵੀ ਆਉਂਦੀ ਹੈ।
ਹਾਂਜੀ ਹਾਂਜੀ।
ਉਹ ਸਾਰੀ ਭੇਟਾ ਕਿੱਥੇ ਆਉਂਦੀ ਹੈ, ਕਿਹਨੂੰ ਦਿੱਤੀ ਜਾਂਦੀ ਹੈ ਤੇ ਉਹਦੇ 'ਚ ਕੀ ਕੀਤਾ ਜਾਂਦਾ ਹੈ?
ਦੇਖੋ, ਜਿਹੜੀ ਭੇਟਾ ਜਿਹੜੀ ਆਉਂਦੀ, ਜਿਹੜੀ ਆ ਰਹੀ ਹੈ, ਕੋਈ ਵਿੱਚੋਂ ਤਾਂ ਖਰਚੇ ਹੋ ਜਾਂਦੇ ਹੈ।
ਜੀ।
ਠੀਕ ਹੈ ਜੀ। ਹੁਣ ਹੁਣ ਇਹੀ ਮੈਂ ਦੱਸ ਰਿਹਾ ਵੀ ਜਿਹੜੇ ਮੇਲੇ ਦੇ ਹੁੰਦੇ ਨੇ ਪੈਸੇ ਜਿਹੜੇ ਇਕੱਠੇ ਹੋ ਰਹੇ ਨੇ, ਹੁਣ ਅਸੀਂ ਲੈ ਲਈ ਜਗ੍ਹਾ ਉਹ, ਠੀਕ ਹੈ ਜੀ, ਜੇ ਸੰਗਤ ਦੀ ਜਗ੍ਹਾ ਤੇ ਨਾਲ ਲਈ ਗਈ ਹੈ। ਜਿਹੜੇ ਸਾਡੀ ਕੋਸ਼ਿਸ਼ ਇਹ ਹੈ ਵੀ ਜਿਹੜੀ ਅੱਗੋਂ ਵੀ ਆਉਣ ਡੇ ਨੇ, ਉਹ ਵੀ ਅਸੀਂ ਕੋਸ਼ਿਸ਼ ਇਹ ਕਰ ਰਹੇ ਵੀ ਮਾਲਕ ਕਿਰਪਾ ਕਰੇ ਉੱਥੇ ਲੱਗਣ।
ਮੈਂ ਬੇਨਤੀ ਇਹ ਕਰ ਰਿਹਾ ਕਿ ਸੰਗਤ ਜਿਹੜੀ ਹੈ ਚੋਲਾ ਸਾਹਿਬ ਦੇ ਨਾਂ ਤੇ ਜਦੋਂ ਸੰਘ ਆਉਂਦਾ ਤੇ ਸੰਘ ਦੇ ਭੇਟਾ ਜਾਂਦੀ ਹੈ ਵੀ ਜਾ ਕੇ ਚੋਲਾ ਸਾਹਿਬ ਦੇ ਖਜ਼ਾਨੇ 'ਚ ਪੈਣੀ ਜਾਂ ਗੁਰੂ ਨਾਨਕ ਦੇ ਚਰਨਾਂ 'ਚ ਹਾਜ਼ਰੀ ਲੱਗ ਜਾਣੀ ਹੈ।
ਹਾਂਜੀ।
ਜਿੰਨੀ ਮਾਇਆ ਸ਼ੁਰੂ ਹੁੰਦਾ ਜਿੱਥੋਂ ਸੰਘ, ਉੱਥੋਂ ਲੈ ਕੇ ਤੇ ਇੱਥੇ ਤੱਕ ਆਉਣ ਤੱਕ, ਉਹ ਮਾਇਆ ਜਿਹੜੀ ਆਣ ਕੇ ਸਾਰੀ ਦੀ ਸਾਰੀ ਇੱਥੇ ਭੇਟਾ ਹੁੰਦੀ ਹੈ, ਪੂਰੀ ਮਿਲਦੀ ਤੁਹਾਨੂੰ ਮਾਇਆ?
ਨਹੀਂ, ਉਹ ਸਾਰੀ ਭੇਟਾ ਨਹੀਂ, ਉਹ ਤੇ ਬਹੁਤ ਇਕੱਠੀ ਹੁੰਦੀ ਹੈ ਜੀ ਉੱਥੇ ਤੇ।
ਕਿੰਨੀ ਕੁ ਹੁੰਦੀ ਹੈ ਅੰਦਾਜ਼ਾ?
ਅੰਦਾਜ਼ਨ ਪਤਾ ਨਹੀਂ ਕਿੰਨੀ ਇਕੱਠੀ ਹੁੰਦੀ ਹੈ, ਉਹ ਸਾਨੂੰ ਨਹੀਂ ਇਹਦਾ ਨਾ ਭੇਤ ਹੈਗਾ ਜੀ ਕੋਈ।
ਬੋਰਿਆਂ ਨਾਲ ਹੁੰਦੀ ਹੈ?
ਹਾਂਜੀ ਹਾਂਜੀ।
ਬੋਰਿਆਂ 'ਚ ਹੁੰਦੀ ਹੈ ਇਕੱਠੀ?
ਹੁਣ ਉਹ ਪਤਾ ਨਹੀਂ ਕਿੰਨੀ ਕੁ ਹੁੰਦੀ ਹੈ, ਸੰਗਤ ਤੇ ਇਕੱਠ ਤੇ ਬਹੁਤ ਹੁੰਦਾ ਸੰਗਤ ਦਾ। ਤੇ ਅਸੀਂ ਤੇ ਉਹਨਾਂ ਨੇ ਇਹੀ ਗੱਲ ਰਿਕੁਐਸਟ ਕੀਤੀ ਸੀ ਵੀ ਤੁਸੀਂ ਇਹ ਮਾਇਆ ਜਿਹੜੀ ਆ ਉੱਥੇ ਲਾਓ ਸਿੱਧੀ ਇਹ।
ਨਹੀਂ, ਉਹ ਫਿਰ ਇੱਥੇ ਕੀ ਭੇਟਾ ਦੇ ਕੇ ਜਾਂਦੇ ਨੇ? ਸਾਰੀ ਦੇ ਜਾਂਦੇ ਨੇ ਕਿ ਜਾਂ
ਨਹੀਂ, ਸਾਰੀ ਨਹੀਂ ਜੀ, ਇੱਥੇ ਦੇ ਮੇਰੇ ਖਿਆਲ ਛੇ ਸੱਤ ਸੱਤ ਲੱਖ ਸੱਤ ਲੱਖ ਰੁਪਏ ਦਿੰਦੇ ਆ।
ਸੱਤ ਲੱਖ ਰੁਪਏ।
ਬਸ।
ਕੀ ਕਹਿੰਦੇ ਨੇ ਬਾਕੀ ਪੈਸੇ ਬਾਰੇ ਕੀ ਕਹਿੰਦੇ?
ਬਾਕੀ ਫਿਰ ਹੁਣ ਆਸੇ ਪਾਸੇ ਕੋਈ ਮੰਦਰਾਂ ਨੂੰ ਕੋਈ ਆਸੇ ਪਾਸੇ ਕੋਈ ਚੀਜ਼ ਦੇ ਵੀ ਜਾਂਦੇ ਨੇ, ਬਾਕੀ ਤਾਂ ਹੁਣ ਪਤਾ ਵੀ ਨਹੀਂ ਹੈਗਾ ਜੀ ਬਾਕੀ ਕਿੱਥੇ ਜਾਂਦੇ।
ਇੱਥੇ ਕੀ ਤੁਹਾਡੇ ਨਾਲ ਕਦੀ ਗੱਲ ਨਹੀਂ ਹੋਈ ਕਿ ਜੇਕਰ
ਨਹੀਂ ਨਹੀਂ, ਅਸੀਂ ਗੱਲ ਇਹ ਨਹੀਂ ਕੀਤੀ। ਅਸੀਂ ਅਸੀਂ ਤਾਂ ਉਹਨੂੰ ਇਹ ਕਿਹਾ ਵੀ ਇਹਦੀ ਲੋੜ ਨਹੀਂ ਹੈਗੀ, ਜਿਹੜੇ ਤੁਸੀਂ ਪੈਸੇ ਮਾਇਆ ਸਾਨੂੰ ਇੱਥੇ ਦਿੰਦੇ ਹੋ ਨਾ, ਇਹ ਕੋਸ਼ਿਸ਼ ਇਹ ਕਰੋ ਵੀ ਇਹ ਮਾਇਆ ਉੱਥੇ ਲਾਓ।
ਹੂੰ ਤੇ ਬਾਬਾ ਜੀ, ਜਿਸ ਗੁਰੂ ਨਾਨਕ ਪਾਤਸ਼ਾਹ ਨੇ ਲੰਗਰ ਦੀ ਪ੍ਰਥਾ ਚਲਾਈ ਤੇ ਅੱਜ ਤੱਕ ਲੰਗਰ ਪੂਰੀ ਦੁਨੀਆ ਦੇ ਵਿੱਚ ਸਿੱਖ ਕੌਮ ਜਿਹੜੀ ਆ ਵਰਤਾ ਰਹੀ ਹੈ, ਉਸੇ ਦੇ ਦਰ ਤੇ ਆਏ ਆ।
ਹਾਂਜੀ।
ਨਾ ਤਾਂ ਇਸ ਦਰ ਦੇ ਉੱਤੇ ਇੱਥੇ ਵੱਲੋਂ ਹੁਣ ਤੇ ਕਿਸੇ ਤਰ੍ਹਾਂ ਦਾ ਲੰਗਰ ਦਾ, ਚਾਹ ਦਾ ਕੋਈ ਪ੍ਰਬੰਧ ਦੇਖਣ ਨੂੰ ਮਿਲਿਆ।
ਹਾਂਜੀ।
ਚੋਲਾ ਸਾਹਿਬ ਤੇ ਆਏ ਆ, ਗੁਰੂ ਨਾਨਕ ਦੇ ਦਰ ਤੇ ਆਏ, ਉਹਨਾਂ ਦੇ ਅਗਲੀ ਸੋਲ੍ਹਵੀਂ, ਸਤਾਰ੍ਹਵੀਂ, ਅਠਾਰ੍ਹਵੀਂ ਪੀੜ੍ਹੀ ਕੋਲ ਆਏ ਆ।
ਹਾਂਜੀ। ਹਾਂਜੀ। ਹਾਂਜੀ।
ਤੁਸੀਂ ਤਾਂ ਉਹਨਾਂ ਦੇ ਸਿਧਾਂਤਾਂ ਤੇ ਚੱਲ ਹੀ ਨਹੀਂ ਰਹੇ, ਫਿਰ ਮੈਂ ਤੁਹਾਨੂੰ ਕਿਵੇਂ ਮੰਨਾਂ ਕਿ ਤੁਸੀਂ ਗੁਰੂ ਨਾਨਕ ਦੇਵ ਜੀ ਦੀ ਸੋਲ੍ਹਵੀਂ ਪੀੜ੍ਹੀ ਜੇ ਤੁਸੀਂ ਤੇ ਉਹਨਾਂ ਦੇ ਸਿਧਾਂਤਾਂ ਹੀ ਨਹੀਂ ਚੱਲਦੇ।
ਦੇਖੋ ਜੀ, ਹੁਣ ਚੱਲਣਾ ਤਾਂ ਚਾਹੀਦਾ ਜੀ, ਚੱਲਣਾ ਚ- ਅਸੀਂ ਤੇ ਪ੍ਰਬੰਧ ਇਹ ਇਸੇ ਗੱਲ ਦੀ ਤੇ ਘਾਟ ਪੈਣ ਡਈ ਹੈ ਨੇ।
ਕਿਉਂ ਨਹੀਂ ਚੱਲਦੇ? ਤੁਹਾਨੂੰ ਸਤਿਗੁਰ ਨੇ ਸਭ ਕੁਝ ਦਿੱਤਾ, ਤੁਸੀਂ ਆਪਣੇ ਕੋਲੋਂ ਚਾਹ ਦਾ ਲੰਗਰ ਵੀ ਨਹੀਂ ਲਾ ਸਕਦੇ, ਰਸ ਵੀ ਨਹੀਂ ਲਾ ਸਕਦੇ।
ਹਾਂਜੀ। ਤੇ ਤੇ ਚਾਹ ਇੱਥੇ ਤੇ ਬਣਦੀ ਹੈ ਚਾਹ, ਹੁਣ ਅਸੀਂ ਆਪ ਇੱਥੇ ਹੈ ਨਹੀਂ, ਚਾਹ ਤੇ ਬਣ ਰਹੀ ਹੈ ਚਾਹ।
ਵੇਖੋ, ਆਪਣੇ ਘਰ ਆਲੀਸ਼ਾਨ ਬਣਾਏ ਹੋਣਗੇ।
ਹਾਂਜੀ।
ਹੋਰ ਵੀ ਜਿੰਨੇ ਵੀ ਹੋਰ ਇਸ ਵੰਸ਼ ਦੇ ਲੋਕ ਨੇ, ਉਹਨਾਂ ਨੇ ਆਪੋ ਆਪਣੇ ਘਰਾਂ ਦੇ ਵਿੱਚ ਆਲੀਸ਼ਾਨ ਕੋਠੀਆਂ ਟੋਹ ਤੇ ਪੱਥਰ ਲਾਏ, ਬੜੀਆਂ ਬੜੀਆਂ ਉੱਚੀਆਂ ਬਿਲਡਿੰਗਾਂ ਤੇ ਵੱਡੀਆਂ ਮਹਿੰਗੀਆਂ ਗੱਡੀਆਂ ਰੱਖ ਲਈਆਂ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਈਵਨ ਕਈ ਜਗ੍ਹਾ ਤੇ ਕਈਆਂ ਨੇ ਗੁਰਦੁਆਰੇ ਵੀ ਬਣਾਏ ਨੇ।
ਹਾਂਜੀ।
ਔਰ ਤੁਹਾਡੇ ਬਣੇ ਨੇ ਜੀ ਗੁਰਦੁਆਰੇ, ਨਾ ਉੱਥੇ ਚੋਲਾ ਸਾਹਿਬ ਹੀ ਰੱਖਿਆ ਗਿਆ, ਚੋਲਾ ਸਾਹਿਬ ਹੀ ਰੱਖਿਆ।
ਹਾਂ, ਬਣੇ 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 ਬਣੇ, ਹਾਂਜੀ, ਬਣੇ ਨੇ ਜੀ, ਹਾਂ ਬਣੇ ਨੇ।
ਤੇ ਤੁਹਾਡੇ ਹੀ ਭਰਾ ਜੀ ਕਹਿ ਰਹੇ ਨੇ ਕਿ ਉਹਨਾਂ ਨੇ ਦੁਕਾਨ ਖੋਲ੍ਹੀ, ਦੁਕਾਨਦਾਰੀ ਕਰਦੇ ਨੇ, ਔਰ ਇੱਥੇ ਮਾਮਲਾ ਸਾਰਾ ਹੀ ਰੁਪਈਆਂ ਦਾ ਵਾ, ਇਹ ਰੁਪਈਆਂ ਕਰਕੇ ਹੀ ਸਾਰੇ ਕੁਝ ਹੋ ਰਿਹਾ ਹੈਗਾ।
ਹਾਂਜੀ। ਹਾਂਜੀ।
ਠੀਕ ਹੈ ਨਾ ਜੀ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਤੇ ਇਹ ਸਾਰੀਆਂ ਚੀਜ਼ਾਂ ਤੋਂ ਮੋਹ ਤੋੜਿਆ ਸੀ, ਉਹਨਾਂ ਦੀ ਪੀੜ੍ਹੀ ਇਸ ਮੋਹ 'ਚ ਕਿਵੇਂ ਪੈ ਰਹੀ ਹੈ?
ਹਾਂਜੀ। ਦੇਖੋ, ਸਾਡੀ ਤਾਂ ਹੁਣ ਕੋਸ਼ਿਸ਼ ਇਹੀ ਹੈਗੀ ਆ ਪਰਿਵਾਰਕ, ਅਸੀਂ ਕਹਿੰਦੇ ਉਸ ਮਾਲਕ ਦਾ ਬੜਾ ਕੁਛ ਹੈਗਾ ਵਾ, ਤੇ ਅਸੀਂ ਹੁਣ ਦਿਨ ਰਾਤ ਇਹੀ ਅਰਦਾਸ ਵੀ ਪੁੱਛੋ ਨਾ, ਅਰਦਾਸ ਇਹੀ ਕਰਦੇ ਆ ਵੀ ਮਾਲਕ ਕਿਰਪਾ ਕਰ ਵੀ ਸਭ ਪਰਿਵਾਰ ਸੌਖੇ ਨੇ, ਹੁਣ ਆਪਣੀ ਕਿਰਪਾ ਕਰ ਤੇ ਉੱਥੇ ਹੀ ਹੁਣ ਬਣੇ ਤੇ ਸਾਰੀ ਸੰਗਤ ਵਾਸਤੇ ਬਣ ਜੇ, ਬੜੀ ਕਿਰਪਾ ਹੈਗੀ ਹੈ। ਅਸੀਂ ਸਾਨੂੰ ਆਪ ਬੜੀ ਪ੍ਰੋਬਲਮ ਹੈਗੀ।
ਤੁਹਾਨੂੰ ਪਰਿਵਾਰ ਨੂੰ ਇਹ ਨਹੀਂ ਸੀ ਲੱਗਦਾ ਵੀ ਸਭ ਤੋਂ ਪਹਿਲਾਂ ਜਿੰਨੇ ਵੀ ਬੇਦੀ ਪਰਿਵਾਰ ਨੇ, ਜਿੰਨੀ ਵੀ ਪੀੜ੍ਹੀ ਸੋਲ੍ਹਵੀਂ, ਸਤਾਰ੍ਹਵੀਂ, ਅਠਾਰ੍ਹਵੀਂ ਇਕੱਠੇ ਬਹਿੰਦੇ, ਸਭ ਤੋਂ ਪਹਿਲਾਂ ਚੋਲਾ ਸਾਹਿਬ ਦੇ ਲਈ ਬਹੁਤ ਹੀ ਸੋਹਣਾ ਤੇ ਬਹੁਤ ਹੀ ਆਲੀਸ਼ਾਨ ਇੱਕ ਪਾਵਨ ਸਥਾਨ ਬਣਦਾ, ਗੁਰਦੁਆਰਾ ਸਾਹਿਬ ਬਣਦਾ, ਔਰ ਮਹਾਰਾਜ ਦਾ ਇੱਧਰਲਾ ਸਰੂਪ ਸਭ ਤੋਂ ਬਿਰਧ ਹੈ ਤੇ ਫਟਿਆ ਹੋਇਆ।
ਹਾਂਜੀ। ਹਾਂਜੀ।
ਠੀਕ ਹੈ ਜੀ। ਔਰ ਉਸ ਤੋਂ ਬਾਅਦ ਅੱਗੇ ਦੇਖ ਰਹੇ ਮਹਾਰਾਜ ਦੇ ਸਰੂਪ ਤੇ ਨਵੇਂ ਨੇ, ਪਰ ਉੱਥੇ ਵੀ ਜੋ ਮੈਂ ਮਹਿਸੂਸ ਕਰ ਰਿਹਾ ਉਹ ਭਾਵਨਾ, ਉਹ ਸੇਵਾ ਨਹੀਂ ਹੈ। ਇਹ ਮਕਸਦ ਸਿਰਫ ਇਹ ਚੀਜ਼ ਹੈ ਵੀ ਜਿਨ੍ਹਾਂ ਲੋਕਾਂ ਨੇ ਸੁੱਖਣਾ ਸੁੱਖੀ ਹੈ, ਉਹਨਾਂ ਨੇ ਆਣ ਕੇ ਤੁਹਾਨੂੰ ਭੇਟਾ ਦੇਣੀ ਹੈ, ਭੇਟਾ ਆ ਜਾਵੇ। ਆ ਜਿਹੜੇ ਰਾਗੀ ਪਾਠੀ ਨੇ ਆਪੋ ਆਪਣੇ ਘਰਾਂ 'ਚ ਜਾਣ, ਨਹਾਉਣ ਆਉਣ, ਰੌਲ ਲਾਉਣ ਤੇ ਘਰ ਨੂੰ ਚਲੇ ਜਾਣ। ਆਣੀ ਤੇ ਫਿਰ ਮਾਇਆ ਹੀ ਆ, ਮਕਸਦ ਸਿਰਫ ਮਾਇਆ ਦਾ ਰਹਿ ਗਿਆ ਜੀ।
ਦੇਖੋ ਜੀ, ਹੈ ਤੇ ਮਾਇਆ, ਪਰ ਮਾਇਆ ਲੱਗਣੀ ਚਾਹੀਦੀ ਹੈ ਉਸ ਮਾਲਕ ਦੇ ਦਰ ਕਰਕੇ। ਹੁਣ ਲੱਗਣ ਦੀ ਹੁਣ ਪਤਾ ਕੀ ਗੱਲ ਹੈਗੀ, ਹੁਣ ਅਸੀਂ ਤੇ ਸਾਰੀ ਕੋਸ਼ਿਸ਼ ਕਰ ਰਹੇ ਹਾਂ, ਹੁਣ ਜਿਹੜੇ ਨਾਲ ਦੇ ਨਹੀਂ ਸਹਿਯੋਗ ਦੇ ਰਹੇ ਫਿਰ ਉੱਥੇ ਆ ਕੇ
ਲੱਗਣ ਕਿਉਂ ਨਹੀਂ ਰਹੀ? ਕੌਣ ਨਹੀਂ ਦੇ ਰਿਹਾ? ਨਾ ਲਓ ਜੀ, ਚੈਨਲ ਚੱਲ ਰਿਹਾ, ਪੂਰੀ ਦੁਨੀਆ ਦੇਖੇਗੀ, ਦੱਸੋ ਕੌਣ ਨਹੀਂ ਦੇ ਰਿਹਾ?
ਹਾਂਜੀ। ਹੁਣ ਦੇਖੋ, ਦੋ ਪਰਿਵਾਰ ਹੈਗੇ ਨਾਲ, ਹੁਣ ਇਹ ਸਹਿਯੋਗ ਦੇਣ।
ਕਿਹੜੇ ਕਿਹੜੇ ਨੇ, ਕੌਣ ਕੌਣ ਨੇ ਨਾਲ?
ਹਾਂਜੀ, ਇੱਕ ਤੇ ਆ ਦੂਜੇ ਦੇ ਸਹਿਯੋਗ ਦਿੰਦੇ ਨਾਲ, ਸਹਿਯੋਗ ਨਾ ਦੇ ਰਹੇ।
ਤਾਂ ਤੁਹਾਨੂੰ ਲੱਗਦਾ ਇਹ ਸਥਾਨ ਬਹੁਤ ਖੁੱਲ੍ਹਾ ਹੋਣਾ ਚਾਹੀਦਾ?
ਬਹੁਤ ਬਹੁਤ ਹੀ ਜ਼ਰੂਰੀ ਹੈ ਸੰਗਤ ਵਾਸਤੇ, ਸਭ ਤੋਂ ਵੱਡੀ ਚੀਜ਼ ਜਿਹੜੀ ਹੈ ਨਾ ਜੀ, ਇਹ ਬਣਨੀ ਚਾਹੀਦੀ ਹੈ।
ਤੇ ਸੰਗਤ ਕਿੱਦਾਂ ਰਸ਼ ਹੁੰਦਾ, ਕਿੰਨੀ ਭੀੜ ਹੋ ਜਾਂਦੀ ਹੈ?
ਹੁਣ ਇੱਥੇ ਬੜੀ ਪ੍ਰੋਬਲਮ ਹੈਗੀ ਆ। ਹੁਣ ਦੇਖੋ, ਇਹ ਜਗ੍ਹਾ ਬਿਲਕੁਲ ਥੋੜ੍ਹੀ ਆ, ਉਹ ਹੁਣ ਇਹ ਇਹ ਕਿੱਲਾ ਜਗ੍ਹਾ ਹੈਗੀ ਆ, ਉਹ ਅੱਠ ਕਨਾਲ ਜਗ੍ਹਾ ਹੈਗੀ ਆ।
ਛੱਤ ਵੀ ਕਹਿੰਦੇ ਚੋਣ ਡਿਆ ਪਈ ਹੈ ਇੱਥੋਂ, ਛੱਤ ਵੀ ਚੋਣ ਡਿਆ ਪਈ ਹੁਣ ਬਾਰਿਸ਼ਾਂ 'ਚ,
ਹਾਂਜੀ, ਛੱਤ ਆ ਕਿਤੇ ਜ਼ਿਆਦਾ ਬਰਸਾਤ ਹੋਣ ਲੱਗ ਪੈਂਦੀ ਹੈ ਸਰ, ਕਿਤੇ ਥੋੜ੍ਹੀ ਬਹੁਤੀ।
ਜ਼ਿਆਦਾ ਬਾਰਿਸ਼ ਚੋਂਦੀ ਹੈ। ਜਿੱਥੇ ਤੁਸੀਂ ਬੈਠੇ ਤਾਂ ਫਰਸ਼ ਵੀ ਬੈਠਾ ਹੋਇਆ, ਫਰਸ਼ ਵੀ ਬਹਿ ਗਿਆ, ਛੱਤ ਵੀ ਚੋ ਰਹੀ ਹੈ।
ਹਾਂਜੀ। ਹੂੰ
ਤੇ ਅਸੀਂ ਫਿਰ ਕੁੱਲ ਮਿਲਾ ਕੇ ਇਹੋ ਕਹੀਏ ਕਿ ਹੁਣ ਬੇਦੀ ਪਰਿਵਾਰ ਜਿਹੜਾ ਹੈ ਦਰਸ਼ਨ ਕਰਾ ਕਰਾ ਕੇ ਪੈਸੇ ਇਕੱਠੇ ਕਰ ਰਿਹਾ, ਇਹਦੇ ਬਾਰੇ ਨਹੀਂ ਸੋਚ ਰਹੇ, ਉਹਦੇ ਬਾਰੇ ਵੀ ਨਹੀਂ ਸੋਚ ਰਹੇ।
ਦੇ ਹਾਂ ਹਾਂ, ਦੇਖੋ ਜੀ, ਅਸੀਂ ਤਾਂ ਹੁਣ ਕਰ ਰਹੇ ਹਾਂ, ਬਾਕੀ ਪਰਿਵਾਰ ਨਾਲ ਸਹਿਯੋਗ ਦੇਣ ਤੇ ਫੇਰ ਹੀ ਹੈ ਨਾ ਜੀ।
ਬਾਬੇ ਨਾਨਕ ਨੇ ਜਦੋਂ ਤੁਹਾਡੀਆਂ ਛੱਤਾਂ ਪਾਤੀਆਂ ਨੇ, ਤੁਸੀਂ ਉਹਦੇ ਵਾਸਤੇ ਕਿਉਂ ਨਹੀਂ ਕਰਦੇ? ਹੱਲ ਕੀ ਹੈ ਬਾਬਾ ਜੀ?
ਹੁਣ ਹਾਲ ਅ, ਦੇਖੋ ਜੀ, ਹੁਣ ਕੋਸ਼ਿਸ਼ ਹੋ ਰਹੀ ਆ, ਹੁਣ ਇਹਨਾਂ ਦੀ ਮੀਟਿੰਗ ਹੋਈ ਸਾਰੇ ਪਰਿਵਾਰ ਦੀ, ਹੁਣ ਥੋੜ੍ਹਾ ਬਹੁਤਾ ਸਹਿਯੋਗ ਮਿਲਿਆ ਵਾ ਵੀ ਚਲੋ ਜੇ ਉੱਥੇ ਬਾਹਰ ਲਿਜਾਣਾ ਵਾ ਤਾਂ ਉੱਥੇ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਕਰਨਾ ਚਾਹੀਦਾ।
ਹਾਂਜੀ,
ਮੇਰੇ ਖਿਆਲ ਨਾਲ ਗੁਰੂ ਨਾਨਕ ਪਾਤਸ਼ਾਹ ਦਾ ਸ਼ੁਕਰਾਨਾ ਕਰਦੇ ਹੋਏ ਤੁਹਾਨੂੰ ਸਾਰਿਆਂ ਨੂੰ ਤੁਹਾਨੂੰ ਸਾਰਿਆਂ ਨੂੰ ਸ਼ੁਕਰਾਨਾ ਕਰਦੇ ਹੋਏ ਬੇਨਤੀ ਵੀ ਕਰਨੀ ਚਾਹੀਦੀ ਹੈ ਕਿ ਦਾਤਾ ਤੂੰ ਹੁਣ ਕਮੀ ਨਹੀਂ ਕੋਈ ਛੱਡੀ, ਹੁਣ ਬੱਚੇ ਸਾਡੇ ਸਾਰੇ ਸੈੱਟ ਹੈ, ਕੋਠੀ ਕੁਆਰਾ ਹਰ ਇੱਕ ਚੀਜ਼ ਮਿਲ ਗਈ ਹੈ, ਹੁਣ ਤੇ ਗੋਲਕ ਛੱਡ ਦਿਓ, ਹੁਣ ਤੇ ਕੋਈ
ਦੇਖੋ ਜੀ ਹੁਣ ਦੇਖੋ ਜੀ, ਇਹ ਸ- ਹੁਣ ਇਹ- ਇਸ ਇਸ ਕੰਮ ਦੇ ਵਿੱਚ ਨਾ, ਇਸ ਕੰਮ ਦੇ ਵਿੱਚ ਹੁਣ ਪਰਿਵਾਰ ਜਿਹੜੇ ਨੇ ਸਹਿਯੋਗ ਸ਼ੁਰੂ ਹੋਇਆ ਵਾ। ਕੋਈ ਮੀਟਿੰਗ ਪਿੱਛੇ ਹੋਈ ਆ, ਉਹ ਕਹਿੰਦੇ ਵੀ ਚਲੋ ਤੰਗੀ ਪ੍ਰੋਬਲਮ ਬੜੀ ਹੈਗੀ ਆ, ਤੇ ਸਾਰੇ ਮੰਨਦੇ ਨੇ, ਪਰ ਅਸੀਂ ਕਿਹਾ ਵੀ ਜਦੋਂ ਜਗ੍ਹਾ ਹੈਗੀ ਆ, ਹੁਣ ਕਿੱਲਾ ਜਗ੍ਹਾ ਹੈਗੀ, ਉਹ 'ਚ ਸ਼ੁਰੂ ਕਰੋ ਤੇ ਨਾਲ ਕੋਈ ਕਿੱਲਾ ਹੋਰ ਲਈ ਜਾਏਗੀ, ਪਰ ਸ਼ੁਰੂ ਤਾਂ ਕਰੋ ਤੇ ਫੇਰ ਹੀ ਆ।
ਤੁਸੀਂ ਦੱਸਿਆ ਜਾ ਰਿਹਾ ਕਿ ਆਹ ਜਿਹੜੇ ਜਿੱਥੇ ਅਸੀਂ ਬੈਠੇ ਹਾਂ ਜੀ, ਇਹ ਬਾਬਾ ਕਾਬਲੀਮਲ ਜੀ ਦਾ ਸਥਾਨ ਹੈ।
ਹਾਂਜੀ।
ਠੀਕ ਹੈ ਜੀ, ਉਹਨਾਂ ਦੀ ਕੁਟੀਆ ਸੀ ਇਹ।
ਹਾਂਜੀ।
ਇਸ ਕੁਟੀਆ ਦੇ ਵਿੱਚ ਚੋਲਾ ਸਾਹਿਬ ਰੱਖ ਦਿੱਤੇ ਗਏ, ਠੀਕ ਹੈ, ਇਹੀ ਹੈ ਨਾ?
ਹਾਂਜੀ।
ਔਰ ਉਹਦੇ ਬਾਅਦ ਹੁਣ ਪ੍ਰੋਬਲਮ ਇਹ ਹੈ ਵੀ ਜਿੰਨਾ ਸੱਜੇ ਖੱਬੇ ਦਾਏਂ ਬਾਏਂ ਆਪੋ ਆਪਣੇ ਕੰਮ ਚਲਾਏ ਨੇ ਨਾ, ਹੁਣ ਉਹਨਾਂ ਨੂੰ ਡਰ ਇਹ ਪੈ ਗਿਆ ਕਿ ਜੇ ਚੋਲਾ ਸਾਹਿਬ ਇੱਥੋਂ ਵੱਡੇ ਸਥਾਨ ਤੇ ਚਲੇ ਗਏ ਤੇ ਉਹ ਨਾ ਹੋਵੇ ਕਿ ਉਹਨਾਂ ਦੇ ਕਾਰੋਬਾਰ, ਉਹਨਾਂ ਦਾ ਕੰਮ, ਉਹਨਾਂ ਦਾ ਪ੍ਰੋਡਕਟ ਵਿਕਣਾ ਬੰਦ ਹੋ ਜਾਏ।
ਹਾਂਜੀ,
ਕੋਈ ਇਹੋ ਜਿਹੀ ਕਹਾਣੀ ਤਾਂ ਨਹੀਂ?
ਇੱਦਾਂ ਦੀ ਕਹਾਣੀ ਹੁੰਦੀ ਹੈ ਜੀ, ਪਰਿਵਾਰਕ ਵੀ ਕਹਾਣੀ ਹੋ ਸਕਦੀ ਹੈ। ਦੇਖੋ ਜੀ, ਹੁਣ ਕਿਸੇ ਨੇ ਇਸ ਚੀਜ਼ ਦਾ ਸਹਿਯੋਗ ਨਹੀਂ ਦਿੱਤਾ, ਜਗ੍ਹਾ ਦੇ ਵਿੱਚ ਕੋਈ ਸਹਿਯੋਗ ਨਹੀਂ ਦਿੱਤਾ, ਠੀਕ ਹੈ ਜੀ, ਉਸ ਮਾਲਕ ਦੀ ਕਿਰਪਾ ਨਾਲ ਹੀ ਅਸੀਂ ਇਹ ਉੱਥੇ ਜਗ੍ਹਾ ਲਈ ਹੈ।
ਹੂੰ ਹੂੰ ਤਾਂ ਫਿਰ ਇੱਕ ਕੰਮ ਹੋ ਸਕਦਾ, ਦੋਵਾਂ ਚੋਂ ਇੱਕ ਕੰਮ ਹੀ ਹੋ ਸਕਦਾ।
ਹਾਂਜੀ, ਹਾਂ,
ਜਿਹੜਾ ਚਾਹੁੰਦਾ ਕਿ ਨਹੀਂ ਜਾਣੀ ਚਾਹੀਦੀ ਇਹ ਜਗ੍ਹਾ ਬਾਹਰ, ਤੇ ਫਿਰ ਆਪਣੀ ਜਗ੍ਹਾ ਵਿੱਚ ਦੇ ਦੇ, ਇਹਨੂੰ ਖੁੱਲ੍ਹੀ ਕਰ ਦਿਓ।
ਹਾਂਜੀ।
ਇਹ ਵੀ ਨਹੀਂ ਨਾ ਦੇਣ ਨੂੰ ਤਿਆਰ।
ਅ, ਦੇਖੋ ਹੁਣ, ਦੇਖੋ ਇਹ ਵੀ ਇਹ ਵੀ ਪਿੱਛੇ ਕੋਸ਼ਿਸ਼ ਹੋ ਰਹੀ ਆ, ਅਸੀਂ ਕੋਸ਼ਿਸ਼ ਕੀਤੀ ਆ ਵੀ ਚਲੋ ਉਹੀ ਦੇ ਦਿਓ।
ਚੋਲਾ ਸਾਹਿਬ ਬਾਹਰ ਨਾ ਜਾਣ ਚ ਰੁਕਾਵਟ ਕੌਣ ਆ? ਵੱਡੀ ਅੜਿੱਕਾ ਕੌਣ ਆ?
ਰੁਕਾਵਟ ਇਹ ਰੁਕਾਵਟ ਇਹ ਪਰਿਵਾਰ ਹੈ ਜੀ, ਰੁਕਾਵਟ ਇਹ ਇਹ ਪਰਿਵਾਰ ਜ- ਜਿੰਨਾ ਤੁਹਾਨੂੰ ਦੱਸਿਆ ਵਾ, ਇਹਨਾਂ ਦੇ ਬਾਬਾ ਅਵਤਾਰ ਸਿੰਘ ਹੋਣਾ ਨੇ।
ਕਿਹੜਾ ਪਰਿਵਾਰ ਹੈ ਜੀ ਇਹ? ਇਹ ਕਿਹੜਾ ਜੀ? ਮੈਨੂੰ ਥੋੜ੍ਹੀ ਪਤਾ ਕਿਹੜਾ ਹੈ। ਅੱਛਾ, ਅਵਤਾਰ ਸਿੰਘ ਜ਼ਿਆਦਾ ਉਹ ਕਿਉਂ ਕਰ ਰਹੇ ਨੇ?
ਹਾਂ ਹਾਂ, ਬਾਬਾ ਅਵਤਾਰ। ਉਹ ਕਹਿੰਦੇ ਵੀ ਚਲੋ ਨਹੀਂ, ਹੁਣ ਹੁਣ ਸਹਿਯੋਗ ਦਿੱਤਾ ਵਾ, ਹੁਣ ਆਹ ਪਿੱਛੇ ਜਿਹੇ ਮੀਟਿੰਗ ਹੋਈ ਹੈ, ਦਸ ਕੁ ਦਿਨ ਹੋਏ ਨੇ, ਸਹਿਯੋਗ ਦਿੱਤਾ ਵਾ ਵੀ ਇੱਥੇ ਪ੍ਰੋਬਲਮ ਬੜੀ ਹੈਗੀ ਆ, ਇਹ ਵੀ ਸਾਡੇ ਤੱਕ ਹੈਗਾ, ਅੱਗੇ ਬੱਚੇ ਆਪੋ ਆਪਣੇ ਕਾਰੋਬਾਰਾਂ 'ਚ ਨੇ, ਠੀਕ ਹੈ ਜੀ, ਇਹ ਸਾਡੇ ਜਿੰਦੇ ਚੀਜ਼ ਬਣ ਜਾਵੇ ਤੇ ਬਹੁਤ ਚੰਗੀ ਸੰਗਤ ਦੀ ਚੀਜ਼ ਬਣ ਜਾਣੀ ਹੈ।
ਅੱਛਾ, ਕੁਛ ਸੁਨੇਹਾ
ਤੇ ਤੇ ਹੁਣ ਕਿਰਪਾ ਉਮੀਦ ਹੈ ਕਿ ਉਸ ਮਾਲਕ ਦੀ ਕਿਰਪਾ ਹੋ ਰਹੀ ਆ ਤੇ ਉਮੀਦ ਹੈ ਵੀ ਉੱਥੇ ਬਣ ਜਾਏਗੀ।
ਜਿੰਨੇ ਵੀ ਬੇਦੀ ਬੇਦੀ ਵੰਸ਼ਜ ਨੇ, ਸੋਲ੍ਹਵੀਂ ਸਤਾਰ੍ਹਵੀਂ ਪੀੜ੍ਹੀ ਐ ਇਸ, ਤੁਸੀਂ ਉਹਨਾਂ ਨੂੰ ਸਾਡੇ ਚੈਨਲ ਦੇ ਜ਼ਰੀਏ ਹੱਥ ਜੋੜ ਕੇ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜਾ ਇਸ ਕੰਮ ਦੇ ਵਿੱਚ, ਇਸ ਵੱਡੀ ਸੇਵਾ 'ਚ ਅੜਿੱਕਾ ਬਣ ਰਿਹਾ, ਹੋ ਸਕਦਾ ਗੁਰੂ ਮਹਾਰਾਜ ਉਹਨਾਂ ਦੇ ਮਨ ਤੇ ਮਿਹਰ ਪਾ ਦੇਣ।
ਚਾਹ ਲਓ ਚਾਹ।
ਦੇਖੋ ਜੀ, ਹੁਣ ਪਿੱਛੇ ਹੁਣ ਯਾਨੀ ਕਿ ਮਿਹਰ ਪੈ ਰਹੀ ਹੈ ਜੀ। ਜਿਹੜੇ ਇੱਕ ਮੇਨ ਸੀ ਪਰਿਵਾਰ, ਉਹ ਮਿਹਰ ਪੈ ਰਹੀ ਆ। ਉਹ ਕਹਿੰਦੇ ਵੀ ਚਲੋ ਜੇ ਇੰਨੀ ਪ੍ਰੋਬਲਮ ਤੁਹਾਨੂੰ ਲੱਗਣ ਡਈ ਆ ਤੇ ਚਲੋ ਫਿਰ ਕੋਸ਼ਿਸ਼ ਕਰ ਲਓ ਫਿਰ।
ਕਰ ਹੋ ਰਹੀ ਹੈ ਜੀ?
ਹਾਂਜੀ। ਹਾਂ, ਤਕਰੀਬਨ ਨੱਬੇ ਪਰਸੈਂਟ ਓਕੇ ਹੋ ਗਿਆ ਇਸ ਚੀਜ਼ ਦੇ ਵਿੱਚ ਵੀ ਬਣਨੀ ਚਾਹੀਦੀ।
ਠੀਕ ਹੈ। ਅੱਛਾ।
ਇਹ ਹੁਣ ਸੱਚਾਈ ਹੈ ਜੀ ਇਹ।
ਹਾਂਜੀ।
ਇਹ ਸੱਚਾਈ ਹੈ ਵੀ ਉਸ ਮਾਲਕ ਦੀ ਕਿਰਪਾ ਹੋ ਜਾਣੀ ਆ ਔਰ ਬਹੁਤ ਛੇਤੀ ਜਗ੍ਹਾ ਇਹ ਖੁੱਲੀ ਜਗ੍ਹਾ ਤੇ ਚੱਲ ਜਾਣੀ ਹੈ।
ਧੰਨਵਾਦ ਜੀ।
ਠੀਕ ਹੈ।
ਬਹੁਤ ਬਹੁਤ ਸ਼ੁਕਰੀਆ।